ਲੈ ਭੈਣ ਤਾਂ ਪਈ ਹੈਗੀ, ਕਿਵੇਂ ਪੈ ਗਈ?
ਹੋਰ ਪੈ ਗਈ ਤੀਗੀ ਮੈਂ, ਮੇਰੀ ਤਾਂ ਢੂਹੀ ਜੀ ਦੁਖਣ ਲੱਗ ਜਾਂਦੀ ਐ। ਇੱਧਰ ਝਾੜੂ ਜਿਹਾ ਲਾ ਕੇ ਆਈ ਤੀਗੀ।
ਹੋਰ ਮੈਂ ਵੀ ਉਧਰ ਕੱਪੜੇ ਸੁਕਾਉਣ ਪਾਉਣ ਗਈ ਸੀਗੀ, ਪਾ ਆਈ ਮੈਂ ਤਾਂ।
ਉਧਰੋਂ ਨਿਬੇੜ ਤਾ ਚੁੱਲ੍ਹੇ ਦਾ?
ਹੋਰ ਨਿਬੇੜਤਾ ਉਧਰ ਤਾਂ ਭੈਣੇ ਮੈਂ ਤਾਂ।
ਹੋਰ ਮੈਂ ਤਾਂ ਮੈਂ ਕਿਹਾ ਇੱਧਰੋਂ ਝਾੜੂ ਝੂੜੂ ਜਿਹਾ ਲਾ ਦੇਵਾਂ, ਤੇ ਲਾ ਕੇ ਝਾੜੂ ਜਿਹਾ ਮੈਂ ਕਿਹਾ ਬਿੰਦਕ ਪੈ ਗਈ, ਢੂਹੀ ਦੁਖਣ ਲੱਗ ਗਈ।
ਚੱਲ ਜੇ ਤੇ ਦੁਖਦੀ ਆ ਢੂਹੀ, ਪੈ ਜਾ ਕਰ, ਤੂੰ ਤਾਂ ਘੱਟ ਕਰਿਆ ਕਰ ਕੰਮ।
ਹਾਂ, ਹੋਰ ਬਾਹਲੀ ਦੁਖਦੀ ਆ, ਤਾਂ ਹੀ ਹੌਲੀ ਹੌਲੀ ਫਿਰ ਮੈਂ ਕਰ ਲੈਂਦੀ ਆ ਕੰਮ ਰਲ ਕੇ, ਮੈਂ ਕਿਹਾ ਚਲੋ ਹੋ ਜਾਂਦਾ ਵਾ।
ਹੋਰ ਚੱਲ ਤੂੰ ਵੀ ਤਾਂ ਕਰਾਈ ਜਾਂਦੀ ਆ ਨਾਲ।
ਊਂ ਐਂ ਕਹਿੰਦੀ ਤੀ ਨੀ ਮੈਂ, ਦੀਵਾਲੀ ਦੇ ਦਿਨ ਥੋੜੀ ਰਹਿ ਗਏ ਹਨਾ, ਦੀਵਾਲੀ ਆ ਗਈ।
ਹੋਰ ਹੁਣ ਆਹੀ ਰਹਿ ਗਏ 10-15 ਕੁ ਦਿਨ, ਕਿੰਨੇ ਕੁ ਰਹਿ ਗਏ?
ਹਾਂ, ਮੈਂ ਕਹਿੰਦਾ ਥੋੜੇ ਹੋਣਗੇ, 10-15 ਤੋਂ ਵੀ ਘੱਟ ਹੀ ਨਾ ਹੋਣ।
ਬਸ ਆਹੀ ਰਹਿ ਗਏ ਹਾਂ, ਦਿਨ ਜਿਹੜੇ ਦੀਵਾਲੀ ਚ।
ਥੋੜੇ ਰਹਿ ਗਏ ਹਨਾ। ਹਾਂ, ਤੇ ਆਪਾਂ ਸੂਟ ਨਾ ਬਣਾਈਏ ਦੀਵਾਲੀ ਨੂੰ ਇੱਕ?
ਹੋਰ ਬਣਾ ਹੀ ਲੈਣੇ ਆ, ਕੁਛ ਨਹੀਂ ਹੁੰਦਾ ਹੈਗਾ ਹਨਾ।
ਹਾਂ, ਸੂਟ ਲਿਆਵਾਂਗੇ ਦੀਵਾਲੀ ਨੂੰ, ਤੇ ਹੁਣ ਉਹਨੂੰ ਮਾਂ ਜੀ ਨੂੰ ਵੀ ਲਿਆ ਕੇ ਦੇਣਾ ਪਊਗਾ ਰੋਟੀ ਵਾਲਾ ਸੂਟ।
ਹੂੰ। ਨਹੀਂ ਹੁਣ ਤਾਂ ਭੈਣੇ ਘਰੇ ਪਿਆ ਗਾ ਜਿਹੜਾ, ਉਹੀ ਬਣਾ ਦਾਂਗੇ।
ਘਰੇ ਵੀ ਸੋਹਣਾ ਪਿਆ ਆਪਣੇ ਹਨਾ।
ਹੋਰ ਹੁਣ ਘਰ ਵਾਲੇ ਤਾਂ ਕਿੰਨਾ ਤੇ ਸੋਹਣੇ ਨੇਗੇ ਸੂਟ।
ਉਹਨੂੰ ਤਾਂ ਉਹ ਬਣਾ ਦਾਂਗੇ ਆਪਾਂ ਸਮਾਨ ਲਿਆਵਾਂਗੇ ਹਨਾ।
ਆਪਾਂ ਲਿਆਉਣੇ ਆ ਜਾ ਕੇ। ਹਾਂ, ਤੇ ਆਪਣਾ ਜਿਹੜਾ ਆਪਣਾ ਲਿਆਉਣਾ ਨਿੱਕਾ ਮੋਟਾ ਸਮਾਨ ਜਾਂ ਉਹ ਲਿਆਵਾਂਗੇ ਨਾਲ।
ਹੋਰ ਸਮਾਨ ਉਹ ਲਿਆਵਾਂਗੇ ਆਪਾਂ, ਦੀਵਾਲੀ ਆ, ਕੋਈ ਭਾਂਡਾ ਭੁੰਡਾ ਲਿਆਵਾਂਗੇ ਹਨਾ।
ਹੂੰ।
ਫਿਰ ਤੂੰ ਐਂ ਕਰ, ਦਵਾ ਦਵਾ ਕੰਮ ਕਰ ਲਾ, ਕੰਮ ਕਰਕੇ ਤੇ ਫਿਰ ਆਪਾਂ ਵਗ ਜਾਂਗੇ ਮੰਡੀ ਹਨਾ।
ਚੰਗਾ ਫਿਰ ਮੈਂ ਕਹਦੇ ਕੰਮ ਕੁੰਮ ਤਾਂ ਮੈਂ ਕਰਤੇ, ਮੈਂ ਚਾਹ ਦੀ ਘੁੱਟ ਬਣਾ ਲਈ ਮਾੜੀ ਜਿਹੀ।
ਚਾਹ ਦੀ ਘੁੱਟ ਕਰ ਲਾ ਤੇ ਕਰਕੇ ਚੱਲ ਚੱਲਾਂਗੇ ਆਪਾਂ ਮੰਡੀ।
ਹੂੰ। ਬਸ ਠੀਕ ਆ।
ਫਿਰ ਜਾਵਾਂਗੇ ਤਾਂ ਸਹੀ, ਉਹ ਬੈਠੀ ਆ ਬਾਹਰ ਚ, ਉਹ ਨਾ ਟੱਪੇ।
ਕੋਈ ਨੀ, ਆਪਾਂ ਕਿਹੜਾ ਦੱਸ ਦਿਆਂਗੇ, ਚੁੱਪ ਕਰਕੇ ਵਗ ਜਾਂਗੇ। ਆਪਾਂ ਕਿਹੜਾ ਦੱਸਣਾ ਹੈਗਾ।
ਟੱਪੂ ਤਾਂ ਸਹੀ, ਫਿਰ ਵੀ ਪਤਾ ਤਾਂ ਲੱਗ ਹੀ ਜਾਊ ਜੇ ਦੱਸਾਂਗੇ ਨਹੀਂ ਤੇ ਹਨਾ।
ਆਪਾਂ ਕਹਾਂਗੇ ਇੱਥੇ ਜਾਂਦੀਆਂ ਹੈਗਾ। ਹੂੰ।
ਮੈਂ ਤਾਂ ਗਈ ਵੀ ਨਹੀਂ ਅੱਗੇ, ਤਾਂ ਬਾਹਰ ਹੀ ਵਗ ਜਾਂਦੀ ਸੀਗੀ।
ਹੋਰ ਹੁਣ
ਹਾਂ, ਇਸ ਵੇਲੇ ਨੂੰ ਖਾ ਕੇ ਰੋਟੀ ਆਉਂਦੀ ਤੁਰ ਜਾਂਦੀ ਸੀਗੀ।
ਆਪਾਂ ਕਿਹੜਾ ਸੱਚੀ ਗੱਲ ਦੱਸਣੀ ਹੈਗੀ, ਆਪਾਂ ਤਾਂ ਕਹਾਂਗੇ ਇੱਥੇ ਜਾ ਕੇ ਆਉਣਾ ਦੁਕਾਨ ਤੇ, ਉਹਦੀ ਪਤਾ ਲੱਗੂਗਾ।
ਚੱਲ ਦੇਖਦੇ ਆਂਗੇ ਫੇਰ। ਚੱਲ ਤੂੰ ਹਾਂ ਕਰ ਲੈ, ਜਾਂ ਕਰ ਲੈ ਕੰਮ।
ਚੱਲ ਠੀਕ ਹੈ ਭੈਣੇ, ਚੰਗਾ ਮੈਂ ਲਿਆਉਣੀ ਆ ਬਣਾ ਕੇ।
ਪਤਾ ਨਹੀਂ ਕੀ ਤਾਂ ਕਰੀ ਜਾਂਦੀਆਂ, ਕੀ ਨਾ ਕਰੀ ਜਾਂਦੀਆਂ, ਅੰਦਰ ਬਹਿ ਜਾਂਦੀਆਂ ਕੰਮ ਕਰਕੇ, ਇਕੱਠੀਆਂ ਹੀ ਰਹਿ ਬਹਿੰਦੀਆਂ ਹੈਗੀਆਂ। ਮੇਰੇ ਕੋਲ ਤਾਂ ਇਹ ਨਾ ਜਮਾ ਬਿੰਦ ਵੀ ਨਹੀਂ ਆਉਂਦਾ। ਕੀ ਕਰੂਗਾ ਕੋਈ ਵੀ ਕਿ ਫੇਰ ਮੈਨੂੰ ਕਹਿੰਦੇ ਕਿ ਤੂੰ ਹੀ ਬੋਲੀ ਜਾਂਦੀ ਹੈ, ਆਪੇ ਬੋਲੀ ਜਾਂਦੀ ਹਾਂ ਮੈਂ। ਹੁਣ ਘੰਟਾ ਹੋ ਗਿਆ ਇਹਨਾਂ ਨੂੰ ਅੰਦਰ ਵੜੀਆਂ ਨੂੰ, ਹਜੇ ਤਾਈਂ ਬਾਹਰ ਨਹੀਂ ਨਿਕਲੀਆਂ ਲੈ। ਜੇ ਮੈਂ ਬੋਲੂੰਗੀ ਫੇਰ ਲੜਾਈ ਪਊਗੀ, ਫੇਰ ਕਿ ਲੜਾਈ ਪਿੜਦੀ ਹੈ। ਦੱਸ ਬੋਲਿਆ ਜਾਂਦਾ ਹੈ, ਮੈਥੋਂ ਰਿਹਾ ਨਹੀਂ ਜਾਂਦਾ ਫਿਰ। ਹੁਣ ਨਾ ਕੋਈ ਚਾਹ ਨਾ ਪਾਣੀ, 11 ਵਜੇ ਪਏ ਨੇ। ਵੀ ਚਾਹ ਦੀ ਘੁੱਟ ਤਾਂ ਬਣਾ ਲਓ। ਲੈ ਹੁਣ ਮੈਂ ਅੰਦਰ ਜਾ ਕੇ ਦੇਖਾਂ ਕੀ ਕਰੀ ਜਾਂਦਾ, ਪਤਾ ਨਹੀਂ ਕੀ ਆਹੋ ਗੱਲਾਂ ਕਰਦੇ ਆ, ਕੀ ਗੱਲਾਂ ਆ ਬੈਠੀਆਂ ਸਿਰ ਜੋੜੀ।
ਤੂੰ ਸਾਡੇ ਸਿਰ ਤੇ ਤੜਫੀ ਜਾਇਆ ਕਰ।
ਸਿਰ ਤੇ ਤਾਂ ਪਿਆ 11 ਵੱਜ ਗਏ।
11 ਵੱਜ ਕੇ ਚਾਹ ਕਰਤੀ।
ਚਾਹ ਦੀ ਘੁੱਟ ਬਣਾਈ ਐ?
ਬਣਾਈ ਐ, ਬਹਿ ਜਾ ਪੀ ਲੈ। ਤੂੰ ਤਾਂ ਉੱਥੇ ਬਾਹਰ ਚੋਂ ਨਹੀਂ ਹਿਲਦੀ ਹੈਗੀ।
ਬਾਹਰ ਕੇ ਫਿਰ ਜਿਵੇਂ ਬਾਹਰ ਕੇ ਬਹਿ ਨਹੀਂ, ਫਿਰ ਇੱਕ ਬਾਹਰ ਕੇ ਬਹਿ ਜਾ, ਇੱਥੇ ਬਹਿ ਨਹੀਂ ਕਿ ਸਾਡੇ ਸਰਾਣੇ ਨੱਚੀ ਜਾਂਦੀ ਐ।
ਬਾਹਰ ਮੂਹਰੇ ਬੈਠੀ ਰਹਿਣੀ ਹੈਗੀ ਜਿਵੇਂ ਕੁੱਤਾ ਬੈਠੇ ਦਾ ਗਾ।
ਤੇ ਹੋਰ ਹੁਣ ਕੀ ਕਰਾਂ ਫਿਰ?
ਤੇ ਵੀ ਤੂੰ ਹੁਣ ਚਾਹ ਬਣਾ ਲਈ।
ਕੋਈ ਮੇਰੇ ਨਾਲ ਕੋਈ ਗੱਲ ਨਹੀਂ, ਕੋਈ ਰਾਏ ਨਹੀਂ, ਕੋਈ ਪੁੱਛਣਾ ਤੁਸੀਂ?
ਚਾਹ ਬਣਾ ਰੱਖੀ ਹੈਗੀ, ਪਾ ਕੇ ਲਿਆਉਂਦੀ ਤੀ, ਮੈਂ ਕਿਹਾ ਚਾਹ ਪਾ ਲਿਆ, ਮੈਂ ਕਿਹਾ ਤੇ ਨਾਲੇ ਮੈਂ ਕਿਹਾ ਮਾਂ ਨੂੰ ਦੇ ਦੇ, ਨਾਲੇ ਮੈਂ ਕਿਹਾ ਆਪਾਂ ਪੀ ਲਾਂਗੇ, ਮੈਂ ਕਿਹਾ।
ਫਿਰ ਮਾਂ ਤਾਂ ਬੰਦਾ ਤੂੰ ਕਿਸੇ ਦੇ ਗੁਆਂਢੀ ਆਂਢ ਗੁਆਂਢ ਚ ਵੀ ਨਹੀਂ ਜਾਂਦੀ ਹੈਗੀ, ਸਾਰਾ ਦਿਨ ਉੱਥੇ ਬੈਠੀ ਰਹਿੰਦੀ ਹੈਗੀ।
ਤੇ ਫਿਰ ਹੁਣ ਆਂਢ ਗੁਆਂਢ ਚ ਮੈਂ ਕਿਹਦੇ ਜਾਵਾਂ?
ਹੋਰ 10 ਮਿੰਟ ਵਗ ਜਾ ਕਰ, ਕੋਈ ਗੱਲਾਂ ਬਾਤਾਂ ਦੇ ਬੰਦੇ ਦਾ ਹੋ ਜਾਂਦਾ ਹੈਗਾ।
ਕਿਉਂ ਇਹੋ ਜਿਹੀਆਂ ਕਿੰਨੇ ਕੁ ਡੂੰਘੀਆਂ ਸੁਣੀਆਂ ਗੱਲਾਂ ਵੀ ਜਿਹੜੀਆਂ ਮੈਥੋਂ ਬਿਨਾਂ ਹੁੰਦੀਆਂ ਨਹੀਂ, ਵੀ ਮੈਂ ਕੋਈ ਤੁਹਾਡੀ ਨਿਗਾਹ ਰੱਖਦੀ।
ਜੇ ਸਾਡਾ ਦੋਨਾਂ ਦਾ ਇੱਕ ਹੈਗਾ, ਫਿਰ ਤੂੰ ਹਾਂ ਕਰਨ ਲੱਗ ਜਾਂਦੀ, ਲੋਕਾਂ ਦਾ ਏਕਾ ਨਹੀਂ ਹੈਗਾ, ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ।
ਫਿਰ ਤੂੰ ਇਹੀ ਮੂੰਹ ਤੇਰਾ ਐ ਕਹਿ ਦੂਗਾ, ਲੈ ਕੁੜੇ ਉਹ ਤਾਂ ਐ ਲੜਦੀਆਂ ਨੇਗੀਆਂ।
ਹਾਂ।
ਮੈਂ ਤਾਂ ਕਹਿ ਦੂੰ, ਤੁਸੀਂ ਤਾਂ ਫਿਰ ਤੁਹਾਡਾ ਤਾਂ ਬਾਹਲਾ ਭੈੜਾ ਇੱਕ ਹੈ।
ਫੇਰ ਇੱਕ ਚੰਗੀ ਗੱਲ ਆ ਕਿ ਮਾੜੀ ਗੱਲ ਆਗਾ?
ਇਕੱਠੀਆਂ ਨੇ ਕੋਈ ਅੱਡੋ ਅੱਡੀ ਤੁਸੀਂ ਕੰਮ ਕਰ ਲਓ।
ਖਸਮਾਂ ਦੀ ਅੱਜ ਕੱਲ੍ਹ ਭਾਲਦੀ ਆ ਕਿ ਤੂੰ ਰਹਿਣ ਨਹੀਂ ਦਿੰਦੀ ਹੈਗੀ ਮਾਂ।
ਰਹਿਣ ਮੈਂ ਉਹੀ ਗੱਲ ਵੀ ਅੱਡੋ ਅੱਡੀ ਕੰਮ ਕਰ ਲਓ ਕੋਈ।
ਤੇ ਫਿਰ ਕੰਮ ਧੰਦਾ ਕਰਕੇ ਵੰਡ ਲੈਂਦੀਆਂ ਕੰਮ, ਅੱਧੇ ਕੰਮ ਭੈਣ ਕਰ ਲੈਂਦੀ, ਅੱਧੇ ਕੰਮ ਮੈਂ ਕਰ ਲੈਂਦੀ ਹੈਗੀ।
ਅੱਛਾ।
ਹੋਰ ਫਿਰ ਦੋ ਦੋ ਕੰਮ ਹੋ ਜਾਂਦੇ।
ਤੁਹਾਡੇ ਨਾਲ ਤਾਂ ਲੋਕਾਂ ਦਾ ਕਿਹੜਾ ਪਿਆ ਵਿਹਲੀਆਂ ਹੋ ਜਾਂਦੀਆਂ ਕਰਕੇ।
ਵਿਹਲੀਆਂ ਅਸੀਂ ਵੀ ਕਦੋਂ ਦੀਆਂ ਵਿਹਲੀਆਂ।
ਹਾਂ।
ਹੋਰ ਜਾ ਲਿਆ ਦੇ ਚਾਹ ਪਾ ਕੇ। ਡੰਮ ਦੇ ਮੱਥਾ ਇਹਦਾ, ਲਿਆ ਕੇ ਚਾਹ ਪਾ ਕੇ। ਹੋਰ।
ਜੇ ਕੋਈ ਕੰਮ ਨੂੰ ਕਹੇ ਨਹੀਂ ਤਾਂ ਕਿ ਸਾਨੂੰ ਟੋਕਾ ਟਕਾਈ ਕਰੀ ਜਾਂਦੀ ਹੈ।
ਕਰੀ ਜਾਂਦੇ ਆਂਗੇ ਕੰਮ, ਸਾਰਾ ਦਿਨ ਕਰੀ ਜਾਂਦੇ ਆਂਗੇ ਕਰਕੇ ਆਪਦਾ ਕੰਮ, ਜਿਹੜਾ ਕੋਈ ਹੋਰ ਹੁੰਦਾ।
ਉਹਨੂੰ ਵੀ ਤੂੰ ਤਾਂ ਮਗਰ ਲਾ ਲੈਣੀ ਹੈ।
ਮਗਰ ਫਿਰ ਉਹ ਕਰੀ ਜਾਂਦੀ ਆ ਕੰਮ, ਜੇ ਤਾਂ ਨਾ ਕਰਦੀ ਹੋਵੇ ਫਿਰ ਤਾਂ ਮੈਂ ਕਹਿ ਦਾਂ ਵੀ ਭਾਈ ਕਰਦੀ ਨਹੀਂ ਉਹ ਤਾਂ ਕੰਮ। ਹੈਂ?
ਚਲੋ ਮਰਜ਼ੀ ਜੇ ਮੈਂ ਤਾਂ ਬੋਲਦੀ ਹਾਂ ਤਾਂ ਵੀ ਮਾੜੀ।
ਹੁਣ ਉਹ ਕਰੀ ਜਾਂਦੀ ਹੈ ਕਿ ਤੈਨੂੰ ਗੱਲ ਸੁਣ ਮੇਰੀ, ਤੈਨੂੰ ਹੁਣ ਧੋਤਾ ਕੱਪੜਾ ਮਿਲਦਾ, ਰੋਟੀ ਮਿਲਦੀ ਆ, ਚਾਹ ਮਿਲਦੀ ਆ, ਸਾਰਾ ਕੁਛ, ਤੈਨੂੰ ਕੰਮ ਨੂੰ ਤਾਂ ਨਹੀਂ ਕਹਿੰਦੇ।
ਮੈਨੂੰ ਤਾਂ ਮਿਲਦੀ ਹੈ ਫਿਰ ਵੀ ਆਇਆ ਵੀ ਅੱਡੋ ਅੱਡੀ ਪਾਰਟੀ ਉਹ ਕਰ ਲਿਆ ਕਰੋ ਕੰਮ।
ਫਿਰ ਕੋਈ ਨਹੀਂ, ਇਕੱਠੀਆਂ ਕਰ ਲਿਆ ਕਰ, ਅੱਡੋ ਅੱਡੀ ਕਰ ਲਿਆ, ਕੰਮ ਹੀ ਚਾਹੀਦੇ ਨੇ, ਕੰਮ ਹੋ ਜਾਂਦੇ ਨੇਗੇ।
ਇੰਨਾ ਇਕੱਠਾ ਬਣਾ ਵੀ ਨਹੀਂ ਲੋਟ
ਲੈ ਨੀ ਕਿਰਨਾ ਚਾਹ ਪਾ ਕੇ ਛੇਤੀ ਚੱਲੀਏ, ਆਪਣੀ ਬੱਸ ਨਾ ਲੰਘ ਜਾਵੇ।
ਕਿਉਂ, ਕੀ ਗੱਲ, ਤਿਆਰ ਹੋਣੀ, ਕਿੱਥੇ ਜਾਣਾ ਅੱਜ?
ਜਾਣਾ ਕਿਤੇ, ਤੂੰ ਤਾਂ ਫਿਰ ਵਿੱਚ ਟੋਕਾ ਟਕਾਈ ਕਰਦੀ ਰਹਿਣੀ ਹੈਗੀ।
ਆਖੇ ਜਾਣਾ ਹੈ ਕਿਤੇ ਵੀ ਮੈਂ ਵਿੜਕ ਨਾ ਕੋਈ ਆ ਜੇ।
ਆਹੋ, ਆ ਜਾਵੇ। ਤਿਉਹਾਰ ਆ, ਦੀਵਾਲੀ ਹੈਗੀ, ਕੋਈ ਸਮਾਨ ਲਿਆਵਾਂਗੇ ਮਾੜਾ ਮੋਟਾ।
ਅੱਛਾ।
ਤੂੰ ਤਾਂ ਇੱਕ ਜਣੀ ਲਵਾ ਲੈਣੀ ਹੈਗੀ, ਹਰੇਕ ਗੱਲ ਦਾ।
ਹਾਂ, ਇੱਕ ਜਣੀ ਤੋਂ ਬਿਨਾਂ ਤਾਂ ਸਮਾਨ ਨਹੀਂ, ਦੋਨਾਂ ਤੋਂ ਬਿਨਾਂ ਤਾਂ ਸਮਾਨ।
ਦੋਨੇ ਹੀ ਲਿਆਵਾਂਗੇ ਫਿਰ, ਮੇਰੇ ਤਾਂ ਢੂਹੀ ਦੁਖਦੀ ਆ, ਮੈਥੋਂ ਤਾਂ ਭਾਈ ਜੇ ਕੋਈ ਸਮਾਨ ਲਿਆਂਦਾ ਚੱਕਿਆ ਵੀ ਨਹੀਂ ਜਾਣਾ।
ਤਾਂ ਹੀ ਤਿਆਰ ਹੋ ਗਏ, ਮੈਨੂੰ ਕਿਹੜਾ ਕਿਸੇ ਪੁੱਛਿਆ ਹੈਗਾ।
ਤੈਨੂੰ ਕੀ ਪੁੱਛਣਾਗਾ ਹੁਣ?
ਹਾਂ, ਪੁੱਛੇ ਵੱਡੇ ਬੰਦੇ ਦਾ ਹੱਕ ਨਹੀਂ ਹੁੰਦਾ ਗਾ?
ਹੱਕ ਤਾਂ ਹੁੰਦਾਗਾ ਫਿਰ ਹੁਣ।
ਤੇ ਫੇਰ?
ਤੇਥੋਂ ਹੁਣ ਚੱਕਿਆ ਨਾ ਜਾਵੇ, ਚਕਾਇਆ ਨਾ ਜਾਵੇ, ਤੇਥੋਂ ਬੱਸ ਨਾ ਉੱਥੇ ਚੜਿਆ ਜਾਵੇ, ਲੈਣਾ ਨਾ ਦੇਣਾ ਨਾ।
ਤੈਨੂੰ ਨਾਲ ਲੈ ਜਾਈਏ।
ਚਲੋ ਤੁਸੀਂ ਹੈਗੀਆਂ ਪ੍ਰਧਾਨਾਂ ਫਿਰ।
ਫੇਰ ਅਸੀਂ ਆਪੇ ਲਿਆਵਾਂਗੇ ਹੁਣ।
ਨਹੀਂ, ਤੁਸੀਂ ਹੈਗੀਆਂ ਪ੍ਰਧਾਨਾਂ।
ਤੇਰਾ ਵਿਗਾੜਦੇ ਤਾਂ ਨਹੀਂ, ਜਾਂ ਤਾਂ ਕਹਿ ਦੇ ਵੀ ਮੇਰਾ ਘਰ ਵਿਗਾੜਦੇ ਨੇ ਹੈ।
ਤੇ ਬਗੈਰ ਨਾਲ ਹੀ ਗੱਲ ਨਹੀਂ, ਇੱਕ ਜਣੇ ਕੰਮ ਕਰ ਲਓ।
ਤੇ ਫਿਰ ਇੱਕ ਜਣੀ ਮੰਡੀ ਜਾਊਗੀ ਹੈ, ਅਸੀਂ ਇਕੱਠੀਆਂ ਵਗ ਜਾਂਗੀਆਂ।
ਇੱਕ ਜਣੇ ਮੰਡੀ ਵਗ ਜਾਓ।
ਇੱਕ ਜਣੇ ਇਕੱਲੇ ਦਾ ਅੱਜ ਕੱਲ ਕਿੱਥੇ ਜਾਈ ਇਹਨਾਂ, ਦੋਨੇ ਜਾਵਾਂਗੇ ਅਸੀਂ ਤਾਂ।
ਹਾਂ, ਵੀ ਦੋਨਾਂ ਨੇ ਜਾਣਾ ਹੈ। ਹਾਂ, ਦੋਨਾਂ ਨੇ ਜਾਣਾ।
ਇਕੱਲੇ ਦੀ ਰਾਇ ਇਕੱਲੀ ਹੁੰਦੀ ਹੈ, ਦੋ ਦੀ ਦੋ ਹੁੰਦੀ ਹੈ ਕਿ ਦੇਖ ਕੇ ਕੋਈ ਇਹਦੇ ਚੀਜ਼ ਪਸੰਦ ਆ ਗਈ।
ਸਮਾਨ ਕੀ ਲਿਆਉਣਾ ਹੈਗਾ, ਉਹ ਮੁੰਡੇ ਲੈ ਆਉਣਗੇ ਆਪੀ।
ਮੁੰਡਿਆਂ ਨੂੰ ਕੀ ਪਤਾ ਸਮਾਨ ਦਾ।
ਸੋਨੂੰ ਜ਼ਿਆਦਾ ਪਤਾ ਹੈ।
ਨਾ ਹੋਰ ਹੁਣ ਜਿਹੜਾ ਕੁੜੀਆਂ ਕਤਰੀਆਂ ਵਾਲਾ ਸਮਾਨ ਆ, ਉਹ ਮੁੰਡਿਆਂ ਨੂੰ ਕੀ ਪਤਾ ਗਾ।
ਅੱਛਾ, ਚਲੋ ਫਿਰ ਮਰਜ਼ੀ ਕਰੋ।
ਹੋਰ ਲਿਆ ਦੇ ਚਾਹ ਚਰਕਦੇ ਨੇ, ਲਿਆ ਕੇ ਚਾਹ ਕਰ ਚੱਲੀ ਆ ਜਾ।
ਨਹੀਂ, ਮਰਜ਼ੀ ਕਰੋ ਭਾਈ, ਆਪਾਂ ਤਾਂ ਕੁਛ ਨਹੀਂ ਕਹਿੰਦੇ ਗੇ।
ਹੋਰ ਲੈ ਮੈਂ ਝੋਲਾ ਜਿਹਾ ਚੱਕਦੀ ਆਂਗੀ ਤੇ ਇਹ ਤਾਂ ਐਂ ਟੋਕੀ ਜਾਊਗੀ ਵਿੱਚ, ਬਾਹਲਾ ਟੋਕਦੀ ਆਗੀ।
ਟੋਕਦੇ ਫਿਰ ਵੀ ਉਹੀ ਗੱਲ, ਜਦੋਂ ਤੁਸੀਂ ਬਾਹਰ ਟੱਪ ਜਾਣ ਉਦੋਂ ਕਹਿਣੂ ਨਿਗਾਹ ਰੱਖੀ।
ਫਿਰ ਨਿਗਾਹ ਤਾਂ ਰੱਖਣੀ ਹੋਈ ਆ, ਹੁਣ ਉੱਥੇ ਤਾਂ ਬੈਠੀ ਹੁੰਨੀ ਆ ਬਾਹਰ ਚ।
ਮੈਂ ਨਿਗਾਹ ਜੋਗੀ ਹੋਈ ਆ ਬਸ। ਮੇਰੀਆਂ ਕਾਹਦੀਆਂ ਰੱਖੀਆਂ ਹੁੰਦੀਆਂ, ਰੱਖੋ ਨਾ ਰੱਖੋ।
ਫਿਰ ਤੂੰ ਵਗ ਜਾ ਕਿਧਰੇ ਵਗ ਜਾ, ਫਿਰ ਤੈਨੂੰ ਨਾ ਕਹਿ ਕੇ ਜਾਇਆ ਕਰਾਂਗੇ। ਤੇ ਲੈ ਇੰਨਾ ਵਧੀਆ ਤੈਨੂੰ ਰੋਟੀ ਟੁੱਕ ਦਿੰਨੇ ਆ, ਕੱਪੜਾ ਲੀੜਾ ਧੋਤਾ ਦਿੰਨੇ ਆ, ਨੀ ਫੇਰ ਵੀ ਐ ਕਰਦੀ ਆ ਲੈ।
ਇਹ ਕਰਨ ਵਾਲੀ ਗੱਲ ਨਹੀਂ ਵੀ ਬੰਦੇ ਦੀ ਰਾਏ ਤਾਂ ਹੁੰਦੀ ਹੈ।
ਤੇ ਹੁਣ ਨਾ ਲੀਡਰੀ ਚਲਾ ਹੁਣ ਤੇ ਜੇ ਤੇਰੇ ਘਰ ਨੂੰ ਅਸੀਂ ਵਿਗਾੜਾਂਗੇ, ਖਰਾਬ ਕਰਾਂਗੇ, ਫਿਰ ਤੂੰ ਸਾਨੂੰ ਮਾੜੀਆਂ ਕਹਿ ਦੇ ਹੈ। ਤੇਰੇ ਘਰ ਦਾ ਬਣਾਉਣੀ ਆ, ਕੋਈ ਨਾ ਕੋਈ ਚੀਜ਼ ਬਣਾਉਣੇ ਆਗੇ। ਹੂੰ
ਆਪਦੀ ਬਣਾਉਣੀ ਆ, ਚਲੋ।
ਫਿਰ ਹੁਣ ਸਾਡੀ ਉਹ ਬਣੂਗੀ ਜਿੰਨੇ ਤੇਰੀ ਚੱਲਦੀ ਤੇ ਤੂੰ ਬਣਾਈ ਹੈਗੀ।
ਹਾਂ, ਫਿਰ ਉਹ ਵੱਡੇ ਬੰਦੇ ਦੇ ਪੁੱਛਣ ਦਾ ਤਾਂ ਫਰਜ਼ ਬਣਦਾ ਹੀ ਹੈ।
ਪੁੱਛਣ ਤੈਨੂੰ ਪੁੱਛਦੀ ਹੀ ਅਸੀਂ, ਤੂੰ ਤਾਂ ਪਹਿਲਾਂ ਹੀ ਟੱਪਣ ਲੱਗ ਗਈ। ਪੁੱਛ ਕੇ ਹੀ ਜਾਂਦੀਆਂ
ਚਲੋ ਵਗ ਜਾਓ ਫਿਰ, ਕਿਹੜਾ ਕਿਸੇ ਦੀ ਮੰਨਣੀ, ਮੰਨਣੀ ਤਾਂ ਹੈ ਹੀ ਨਹੀਂ ਤੁਸੀਂ।
ਹੈ, ਪੁੱਛ ਕੇ ਜਾਂਦੀਆਂ। ਚਾਹ ਬਣਾ ਲਈ ਤੀਗੀ, ਚਾਹ ਇਹਨੇ ਧਰ ਰੱਖੀ ਤੇ ਉਹ ਉਬਲੀ ਜਾਂਦੀ ਸੀਗੀ, ਇਹ ਮੇਰੇ ਕੋਲੇ ਆ ਕੇ ਬਹਿ ਗਈ, ਕਹਿੰਦੀ ਚਾਹ ਉਬਲੀ ਜਾਂਦੀ ਹੈਗੀ, ਕਹਿੰਦੀ ਚੱਲ ਫਿਰ ਨਾਲੇ ਤਾਂ ਮਾਂ ਨੂੰ ਪਾ ਕੇ ਫੜਾ ਜਾਂਗੀਆਂ, ਨਾਲੇ ਕਹਿੰਦੀ ਆਪਾਂ ਉਹਨੂੰ ਕਹਿ ਜਾਂਗੇ ਵੀ ਅਸੀਂ ਜਾਂਦੇ ਹਾਂ ਮੰਡੀ। ਤੂੰ ਤਾਂ ਪਹਿਲਾਂ ਹੀ ਟੱਪ ਉੱਠੀ।
ਚਲੋ ਮਰਜ਼ੀ ਕਰਨੀ ਆ ਆਪਦੀ ਕਰ ਲਓ।
ਚੱਲ ਆ ਜਾ ਕਿਰਨਾ, ਨੀ ਚੱਲੀਏ, ਚੱਕ ਝੋਲਾ ਲਫਾਫਾ ਜਾ ਚੱਲੀਏ ਮੰਡੀ।
ਤੁਹਾਡੇ ਕੋਈ ਚੱਲੂਗੀ ਹੁਣ ਤਾਂ, ਤੇ ਤੁਹਾਡੇ ਕੋਈ ਚੱਲੂਗੀ।
ਚੱਲੂਗੀ ਉਹ ਤਾਂ ਫਿਰ ਹੁਣ।
ਹਾਂ,
ਬੇਬੇ ਨਿਗਾਹ ਰੱਖੀ ਜਾਨੀਆਂ ਇਸ ਤਾਂ।
ਵਗ ਜਾਓ।
ਹੂੰ।
ਚੱਲ ਭੈਣੇ ਸਹੀ ਸੀ, ਆ ਜਾ, ਬੱਸ ਵੀ ਨਾ ਟੱਪ ਜੀ।
ਹੁਣ ਮੈਨੂੰ ਕਹਿੰਦੀ ਆ ਕਿ ਨਿਗਾਹ ਰੱਖੀ, ਮੇਰੀ ਕਾਹਦੀ ਨਿਗਾਹ ਹੈਗੀ? ਨਿਗਾਹ ਰੱਖਣ ਨੂੰ ਬੁੜੀ ਤੇ ਆਈ ਹੈਗੀ, ਬੈਠੀ ਰਹੂੰ, ਕੰਧਾਂ ਵੀ ਨਹੀਂ ਝਾਕੀ ਜਾਊਂਗੀ। ਹੁਣ ਇਹ ਮਨ ਮਰਜ਼ੀ ਨਾਲ ਆਉਣਗੀਆਂ, ਆਪਣਾ ਕਰਕੇ ਆਉਣਗੀਆਂ ਜਮਾਂ। ਕਿਹੜਾ ਕੋਈ ਇਹਨਾਂ ਨੂੰ ਫਿਕਰ ਫਾਕਾ ਹੈ। ਪੈਣੀ ਆ ਮੈਂ ਤਾਂ ਆਪਦਾ ਸਿਰ ਦੁਖੀ ਜਾਂਦਾ ਇਹ ਪੈਣੀ ਆ ਮੈਂ ਤਾਂ, ਜਦੋਂ ਮਰਜ਼ੀ ਆ ਜਾਣ, ਆਪਾਂ ਨੂੰ ਕੀ ਹੋਊਗਾ।
ਲੈ ਇਹਦੀ ਕਾਹਦੀ ਨਿਸ਼ਾ ਹੈਗੀ ਆ ਪਈ ਆ ਸਿੱਧੂ ਮੋਜਾ ਨਾਲ।
ਲੈ ਮੌਨ ਨਾਲ ਸੁੱਤੀ ਪਈ ਹੈਗੀ, ਦੇਖੀ ਐ ਨਹੀਂ ਵੀ ਮੈਂ ਨਿਗਾਹ ਰੱਖ ਲਵਾਂ ਮਾੜੀ ਮੋਟੀ। ਹਲਾ ਐ ਕਰ, ਝੋਲੇ ਜਿਹੇ ਅੰਦਰ ਹੀ ਧਰ ਪਹਿਲਾਂ, ਅੰਦਰ ਧਰ ਦੇ।
ਖੁੱਲ ਜਾਂਦੇ ਬੈਠ ਕੇ ਭੈਣੇ, ਇਹ ਬੰਦੇ ਨੂੰ ਕਿਹੜਾ ਪਤਾ ਲੱਗਦਾ।
ਚੱਲ ਤੇ ਆਹ ਮੌਜ ਨਾਲ ਪਈ ਆ, ਲੈ ਦੱਸ।
ਆਈਆਂ ਦਾ ਵੀ ਨਹੀਂ ਪਤਾ ਲੱਗਿਆ ਵੀ ਆ ਗਈਆਂ, ਮੈਂ ਵੀ ਹੁਣ ਉੱਠ ਖੜਾ।
ਦੇਖ ਲੈ, ਬਹਿ ਜਾ ਮੰਜੇ ਤੇ ਕੋਲੇ।
ਆ ਗਏ ਕੁੜੇ?
ਆ ਗਿਆ, ਤੈਨੂੰ ਤਾਂ ਬਿੜਕ ਬੁੜਕ ਹੈ ਹੀ ਨਹੀਂ ਭੋਰਾ ਵੀ, ਹੈ ਨਾ ਮੌਜ ਨਾਲ ਸੁੱਤੀ ਪਈਆਂ ਘੋੜੇ ਵੇਚ ਕੇ।
ਨਾ ਮੈਂ ਹੁਣ ਸੌਂ ਗਈ, ਅੱਖ ਲੱਗ ਗਈ ਮੇਰੀ ਤੇ ਜਮਾ ਦਿਨ ਸਪਿਆ ਆਈਆਂ ਹੈ।
ਤੇ ਫਿਰ ਤੂੰ ਤੜਕੇ ਦੀ ਸੁੱਤੀ ਪਈ ਆ, ਹੈ?
ਤੇ ਮੈਂ ਤਾਂ ਉਹਦੇ ਮਾ ਪੈ ਗਈ, ਮੈਂ ਤਾਂ ਅੱਖ ਲੱਗ ਗਈ।
ਰਾਤ ਨੂੰ ਕੀ ਕਰਦੀ ਹੁੰਦੀ ਆ? ਕਿ ਚੋਰਾਂ ਦੀ ਰਾਖੀ ਰੱਖਦੀ ਆ?
ਰਾਤ ਨੂੰ ਮੈਨੂੰ ਉਂਘ ਹੀ ਨਹੀਂ ਹੁੰਦੀ।
ਹੈ?
ਮੈਂ ਤਾਂ ਰਾਤ ਤਾਂ ਸਾਰੀ ਰਾਤ ਹੀ ਤੁਰੀ ਫਿਰੀ ਆ।
ਫਿਰ ਤਾਂ ਚੋਰਾਂ ਦੀ ਰਾਖੀ ਰੱਖਦੀ ਆ ਰਾਤ ਨੂੰ ਤਾਂ।
ਤੇ ਚੋਰਾਂ ਦੀ ਫਿਰ ਰਾਖੀ ਵੀ ਰੱਖਣੇ, ਸਾਨੂੰ ਬੜਾ ਪਤਾ ਲੱਗਦਾ ਹੈਗਾ।
ਤੜਕੇ ਦੀ ਸੁੱਤੀ ਪਈਆਂ, ਨਹੀਂ ਮੈਂ ਮਰ ਜਾ।
ਤੁਸੀਂ ਤਾਂ ਅੰਦਰ ਪੈ ਜਾਂਦੇ ਹੋ, ਏਸੀ ਆਈ ਤੇ ਕੁਛ ਹੀ ਹੋਈ ਜਾਵੇ।
ਪੈਣਾ ਤਾਂ ਹੈਗਾ, ਇਸ ਤਾਂ ਦਿਨੇ ਸਾਰਾ ਦਿਨ ਹੇਬੜ ਹੇਬੜ ਕਰਦੀਆਂ ਤੁਰੀਆਂ ਫਿਰਦੀਆਂ, ਕੰਮ ਕਰਦੀਆਂ।
ਤੇ ਫਿਰ ਰਾਤ ਨੂੰ ਮੈਨੂੰ ਕਿੱਥੋਂ ਊਂਘ ਆਉਂਦੀ ਹੈ? ਮੈਂ ਤਾਂ ਉਹਦੀ ਪੈ ਗਈ, ਅੱਖ ਲੱਗ ਗਈ ਮੇਰੀ।
ਨਾ ਸਾਡੇ ਆਉਂਦਿਆਂ ਨੂੰ ਤੂੰ
ਤੇ ਤੁਸੀਂ ਤਾਂ ਜਮਾ ਦਿਨ ਸਪਿਆ ਆਈਆਂ।
ਦਾਲ ਸਬਜ਼ੀ ਚੀਰ ਲੈਂਦੀ ਕੋਈ ਵੀ ਆ ਕੇ ਧਰ।
ਮੈਂ ਹੁਣ ਕਾਹਦੀਆਂ ਸਬਜ਼ੀਆਂ ਚੀਰਾਂ, ਹੁਣ ਉਹੀ ਗੱਲ, ਬਣਾ ਲਓ ਹੁਣ
ਪਤਾ ਹੈਗਾ, ਇੰਨੀ ਗੋਭੀ ਪਈ ਹੈਗੀ, ਹੋਰ ਇੰਨੇ ਉਹ ਪਏ ਹੈਗੇ।
ਤੁਸੀਂ। ਬਣਾ ਲਓ ਭੈਣੇ, ਆਪਦੀ ਧਰ ਲਓ, ਮੈਨੂੰ ਹੁਣ ਕੀ ਹੋਏਗਾ ਨਾ, ਇੱਕ ਜਣੀ ਵਗ ਜਾ ਕਰੋ।
ਤੂੰ ਤਾਂ ਕੰਮ ਦਾ ਤਾਂ ਤੂੰ ਹੱਥ ਨਹੀਂ ਲਵਾਉਂਦੀ ਹੈਗੀ ਭੋਰਾ ਵੀ, ਨਹੀਂ ਬੈਠੀ ਬੈਠੀ ਲੈ ਦਾਲ ਸਬਜ਼ੀ ਚੀਰ ਦੇ ਮੈਂ, ਗੰਢੇ ਮਸਾਲਾ ਚੀਰ ਦੇ ਮੈਂ, ਲਸਣ ਛਿੱਲ ਦੇ ਮੈਂ।
ਫਿਰ ਜੇ ਹੁਣ ਭਾਈ ਮੈਥੋਂ ਤਾਂ ਨਾ ਹੋਵੇ। ਨਾ ਜੇ ਮੈਂ ਫਰਿੱਜ ਖੋਲੂੰਗੀ ਫਿਰ ਆਖੂੰਗੀ ਤੁਸੀਂ ਆਹ ਡੋਲਤਾ, ਆਹ ਡੋਲਤਾ, ਫਿਰ ਤੁਸੀਂ ਐਂ ਲੱਗ ਜਾਓਗੇ, ਤੁਸੀਂ ਗੰਦ ਪਾਤਾ, ਫਿਰ ਤੁਸੀਂ ਐਂ ਲੱਗ ਜਾਂਦੇ ਹੋ।
ਤੇ ਕਿੱਥੇ ਆਏ ਲੱਗੀ ਉਹ ਕਰਨ, ਦੇਖ ਲਾ ਕੇ।
ਫਿਰ ਤੂੰ ਸਾਨੂੰ ਕਿਹਾ ਤਾਂ ਨਾ ਕਰ ਵੀ।
ਤੇ ਦਿਨ ਸਪਿਆ ਇੰਨੇ ਫਿਰ।
ਦਿਨ ਤਾਂ ਐਸੇ
ਕੀ ਫਿਰ ਇੰਨਾ ਕੀ ਕੁਛ ਖਰੀਦਿਆ ਨਾ, ਇੰਨਾ ਹੱਥਾਂ ਕਰੇ, ਵਿਆਹ ਦਾ ਕੰਮ ਸੀਗਾ?
ਅਸੀਂ ਤਾਂ ਆਪਦਾ ਸਮਾਨ ਹੀ ਲਿਆਂਗਾ, ਹੋਰ ਕੀ ਕਰਨਾ ਅਸੀਂ?
ਐਂ ਤਾਂ ਫਿਰ ਕੋਈ ਵਿਆਹ ਦੇ ਬਰੀ ਖਰੀਦਣ ਜਾਂਦਾ, ਉਹ ਵੀ ਹਨੇਰਾ ਕਰਦਾ ਅਗਲਾ।
ਟਾਈਮ ਤਾਂ ਤਾਂ ਲੱਗ ਗਿਆ, ਉਹ ਆਪਣੇ ਤਾਏ ਕੀ ਕੁੜੀ ਨਹੀਂ ਹੈਗੀ ਉੱਥੇ ਮੰਡੀ ਵਿਆਹੀ ਹੋਈ ਹੈਗੀ।
ਹਾਂ।
ਤੇ ਉਹ ਟੱਕਰ ਗਈ ਸਾਨੂੰ ਉੱਥੇ, ਉਹ ਸਾਨੂੰ ਮੱਲੋ ਮੱਲੀ ਘਰੇ ਲੈ ਗਈ, ਕਹਿੰਦੀ ਭਾਬੀ ਘਰੇ ਚੱਲੋ, ਕਿ ਘਰੇ ਚੱਲੋ।
ਉਹ ਤਾਂ ਗੱਲਾਂ ਦੀ ਮੋਹ ਹੈਗੀ, ਉਹ ਤਾਂ ਊਈਂ ਨਹੀਂ ਹਿੱਲਣ ਦਿੰਦੀ ਬੰਦੇ ਨੂੰ।
ਹਿੱਲਣ ਫਿਰ ਹੁਣ ਘਰੇ ਲੈ ਗਈ ਭਾਈ, ਹੁਣ ਕੀ ਕਰੀਏ, ਜਦੋਂ ਬਾਹਲਾ ਜੋ ਕਰਨ ਲੱਗ ਗਈ, ਖਹਿੜੇ ਪੈ ਗਈ, ਚੱਲ ਫਿਰ ਵਗ ਗਏ ਅਸੀਂ। ਉੱਥੇ ਟਾਈਮ ਲੱਗ ਗਿਆ, ਹੁਣ ਚਾਹ ਪਾਣੀ ਕਰ ਲਿਆ, ਰੋਟੀ ਬਣਾ ਕੇ ਬਹਿ ਗਈ।
ਫਿਕਰ ਵੀ ਰੱਖੇ ਬੰਦਾ ਘਰੇ, ਫਿਕਰ ਵੀ ਰੱਖੇ।
ਫਿਕਰ ਤਾਂ ਹੈਗਾ ਹੀ ਸੀਗਾ, ਫਿਰ ਫਿਕਰ ਤਾਂ ਹੈਗਾ ਹੀ ਸੀ। ਤੇ ਫਿਰ ਹੁਣ ਫਿਰ ਬੱਸ ਲੰਘ ਗਈ, ਜਦੋਂ ਆਈਆਂ ਤੇ ਆਉਂਦੀਆਂ ਨੂੰ ਬੱਸ ਨਾ, ਤੇ ਫਿਰ ਹੁਣ ਜਦੋਂ ਦੁਬਾਰੇ ਬੱਸ ਆਈ ਹੈਗੀ ਫੇਰ ਹੀ ਆਵਾਂਗੇ, ਆਥਣ ਤਾਂ ਹੋਣਾ ਹੀ ਹੈਗਾ।
ਦੱਸ।
ਉਹ ਤਾਂ ਗੱਲ ਐ, ਇੰਨੀ ਦੂਰ ਤੁਰ ਕੇ ਥੋੜੀ ਆ ਜਾਂਗੇ ਵੀ ਤੁਰਨਾ ਆਵਾਂਗੇ।
ਤੁਰ ਕੇ ਫਿਰ ਉਹੀ ਗੱਲ, ਮੰਡੀ ਦੇ ਚਾਅ ਦੇ ਵਿੱਚ ਭੱਜੀਆਂ ਗਈਆਂ ਸੀਗੀਆਂ।
ਫਿਰ ਉਦੋਂ ਹੁਣ ਸਮਾਨ ਲੈਣ ਹੀ ਗਏ ਸੀ।
ਸਮਾਨ ਤਾਂ ਲਿਆਉਣਾ ਹੀ ਸੀ।
ਕੀ ਕੁਛ ਲਿਆਂਦਾ ਹੈ? ਮੈਨੂੰ ਐ ਤਾਂ ਦਿਖਾਓ ਵੀ ਕੀ ਲਿਆਂਦਾ ਹੈ।
ਨਿੱਕਾ ਮੋਟਾ ਕੀ ਆਪਦਾ ਸਮਾਨ ਲਿਆਂਦਾ ਹੈਗਾ ਬੇਬੇ, ਤੂੰ ਕੀ
ਭਾਈ ਇੰਨੇ ਨਿੱਕੇ ਮੋਟੇ ਚ ਇੰਨਾ ਹਨੇਰਾ ਕਰਿਆ ਜਾਂਦਾ।
ਨੇਰਾ ਕੀ, ਤੂੰ ਦੱਸੀ ਤਾਂ ਜਾਂਦੇ ਵੀ ਉਹਨਾਂ ਦੇ ਘਰੇ ਵਗ ਗਏ ਤੇ ਅਗਲਾ ਕੁੜੀ ਸਮਝਦੀ ਨਹੀਂ ਹੈਗੀ ਲੈ।
ਟਾਈਮ ਦੇਖ।
ਉਹਨਾਂ ਦੇ ਘਰੇ ਵਗ ਗਏ ਤੇ ਉਹ ਕੁੜੀ ਲੈ ਗਈ ਤੀਗੀ ਤਾਏ ਕੀ, ਦੇਖ ਘਰੇ ਲੈ ਆ ਜਾਓ ਭਾਬੀ, ਘਰੇ ਵਗ ਗਈਆਂ ਉਹਨਾਂ ਦੇ।
ਚਲੋ ਭੈਣੇ, ਆਪਦੀ ਮਰਜ਼ੀ ਹੈ, ਫਿਰ ਕਿਹੜਾ ਤੁਸੀਂ ਸੱਚ ਦੱਸੋਗੇ ਮੈਨੂੰ?
ਸੱਚ ਨੂੰ ਕੀ ਹੁਣ, ਸੱਚ ਨੂੰ ਆਹੀ ਨਿੱਕਾ ਮੋਟਾ ਸਮਾਨ ਲਿਆਈਆਂ, ਸੂਟ ਲਿਆਈਆਂ ਇੱਕ ਇੱਕ ਆਪਦਾ।
ਅੱਛਾ।
ਹੈ ਤੇ ਹੋਰ ਨਿੱਕਾ ਮੋਟਾ ਸਮਾਨ ਲਿਆ, ਤੇਰਾ ਲਿਆ ਤਾਂ ਇੱਕ ਨੇ ਸੂਟ।
ਅੱਛਾ।
ਚਲੋ ਕਰ ਲੋ ਕੰਮ ਫਿਰ।
ਹੋਰ ਕੰਮ ਤਾਂ ਹੁਣ ਅਸੀਂ ਕਰਾਂਗੇ ਹੀ, ਤੂੰ ਤਾਂ ਨਹੀਂ
ਤੈਂ ਕਰ ਲੋ ਹੁਣ।
ਤੂੰ ਤਾਂ ਨਹੀਂ ਕਰਿਆਗਾ, ਅਸਾਂ ਕਰਾਂਗੇ ਹੁਣ ਆਥਣ ਤੱਕ ਰੋਟੀ ਟੁੱਕ ਦਾ।
ਕਰੇ ਹੈਗੇ। ਹਾਂ, ਉੱਥੋਂ
ਫਿਰ ਮੈਂ ਹੁਣ ਕੀ ਰੋਟੀਆਂ ਪਕਾ ਲਾਂ ਸੋਡੂ ਹੁਣ ਜਦੋਂ ਹੁੰਦਾ ਹੀ
ਬਾਹਰ ਚੋਂ ਉੱਠ ਕੇ ਮਨ ਅੰਦਰ ਪੈ ਗਈ।
ਤੇ ਮੈਂ ਤਾਂ ਪਾਈ ਨਹੀਂ ਸੀ, ਫਿਰ ਮੈਂ ਤਾਂ ਉਹਦੀ ਪਾਈ ਗਈ।
ਤੇ ਫਿਰ ਉੱਥੇ ਬਾਹਰ ਚ ਤਾਂ ਬਹਿ ਜਾਂਦੀ, ਉੱਥੇ ਤਾਂ ਪੈ ਜਾਂਦੀ, ਕੋਈ ਉੱਥੋਂ ਭਾਵੇਂ ਕੋਈ ਚਾਰ ਪੰਡ ਚੱਕ ਕੇ ਲੈ ਗਿਆ ਹੋਵੇ।
ਉਹ ਤਾਂ ਗੱਲ ਬਾਹਰ ਬੂਰ ਤਾਂ ਭੇੜ ਲੱਗ ਭੇੜ ਕੇ ਪੈ ਜਾਣਾ, ਬਾਹਰ ਖੁੱਲੇ ਪਏ ਸੀਗੇ ਸਾਰੇ।
ਕੋਈ ਨਹੀਂ ਚੱਕਦਾ ਗਾ, ਕੋਈ ਨਹੀਂ ਆਇਆ ਹੈਗਾ ਇੱਥੇ ਤਾਂ।
ਕਿਉਂ ਨਹੀਂ, ਤੈਨੂੰ ਬੜਾ ਪਤਾ ਲੱਗਦਾ ਵੀ ਸੁੱਤੀ ਪਈ ਨੂੰ ਕੋਈ ਚੱਕ ਭਾਵੇਂ ਕੁਛ ਮਰਜ਼ੀ ਲੈ ਜਾ ਚੱਕ ਕੇ।
ਜੇ ਫਿਰ ਹੁਣ ਘਰ ਦਾ ਫਿਕਰ ਹੁੰਦਾ ਕਿ ਜਾਂਦੀ ਵਗ ਜਾਂਦੀ।
ਤੂੰ ਤਾਂ ਸਾਡੇ ਦੋਨਾਂ ਦੇ ਇੱਕੇ ਤੇ ਬਾਹਲਾ ਟੱਪਦੀ ਆ, ਬਹੁਤ ਜ਼ਿਆਦਾ ਟੱਪਦੀ ਆ ਕਿ ਸੱਚੀ ਗੱਲਾਂ ਦੀਆਂ ਗੱਲਾਂ ਰਹਿ ਗਈਆਂ।
ਹਾਂ, ਟੱਪਦੀ ਆ।
ਲੋਕ ਤਾਂ ਐਂ ਕਹਿੰਦੇ ਨੇ ਸਾਡੇ ਬਹੂਆਂ ਦਾ ਏਕਾ ਰਹੇ, ਤੇ ਤੂੰ ਕਹਿੰਦੀ ਆ ਕਿ ਸਾਡੀਆਂ ਤਾਂ ਐਂ ਰਹਿਣ।
ਇਹ ਪੜਨ ਨੂੰ।
ਪਾੜਨ ਨੂੰ ਪੈਂਦੀ ਐ ਤਾਂ।
ਤੇ ਪਾੜਨ ਨੂੰ ਤਾਂ ਹੁਣ ਫਿਰ ਉਹੀ ਗੱਲ, ਇੰਨਾ ਏਕਾ ਵੀ ਨਹੀਂ ਚਾਹੀਦਾ।
ਹੋਰ ਚੱਲ ਨੀ ਕੰਮ ਕਰੀਏ, ਲੈ ਚੱਲ ਕੰਮ ਕਰੀਏ ਹੈਂ।
ਕੰਮ ਕਰ ਲੋ, ਗੱਲਾਂ 'ਚ ਨਾ ਤੇਲ ਫੂਕੀ ਜਾਓ ਐਵੇਂ।
ਹੋਰ ਕੰਮ ਕਰ ਦੇ, ਮੇਰੀ ਢੂਹੀ ਜੀ ਦੁਖਦੀ ਹੈਗੀ ਤੇ ਮੈਂ ਤਾਂ ਮਾੜਾ ਜਿਹਾ ਆਰਾਮ ਜਿਹਾ ਕਰਕੇ ਕਹਿੰਦਾ ਫੇਰ ਕਰਦੀ ਹਾਂ ਕੰਮ, ਤੂੰ ਕਰ ਲੈ ਇੰਨਾ ਚੱਲ।
ਨਹੀਂ, ਗੱਲਾਂ 'ਚ ਤੇਲ ਨਾ ਫੂਕਿਆ ਕਰੋ ਇੰਨਾ।
ਹੋਰ ਤੂੰ ਇੱਧਰ ਕਰ ਲੈ, ਮੈਂ ਇੱਧਰ ਆ ਕੇ ਆਪਦਾ ਜਿਹੜਾ ਕੋਈ ਕਰਨਾ ਉਹ ਕਰ ਲੈਣਾ।
ਆਏ ਹੋਏ ਕਿਸੇ ਨੂੰ ਬਾਰੇ ਆਉਣ ਦਿੰਦੀਆਂ। ਦੋਨਾਂ ਦਾ ਇੱਕ ਹੈ ਨਾ ਫਿਰ ਇਹਨਾਂ ਦਾ। ਹਾਂ, ਇੱਕ ਹੈਗਾ ਇਹਨਾਂ ਦਾ। ਇਹਨਾਂ ਨੂੰ ਕਿਸੇ ਲੋਟ ਮੈਂ ਉਹ ਕਰਾਂ, ਪਾੜਾਂ ਇਹਨਾਂ ਨੂੰ। ਆ ਸੋਟੀ ਦਾ ਤਾਂ ਲਾਵਾਂ ਉਂਗਲੇ ਤਾਂ ਲਾਈ ਲੱਗਣੀ ਹੈ, ਉਹਦੀ ਮਗਰ ਲੱਗ ਜਾਂਦੀ ਹੈ। ਲੱਗ ਵੀ ਜਾਊਗੀ ਇਹ ਤਾਂ, ਜਿਵੇਂ ਮੈਂ ਕਹੇ ਤਾਂ ਉਵੇਂ ਕਰ ਦੂ ਇਹ ਤਾਂ। ਕੁੜਾ ਸੁੱਟ ਗਿਆ ਏ, ਮੈਨੂੰ ਪਾਣੀ ਦਾ ਗਲਾਸ ਲਿਆ ਦੇ,
ਕੀ ਹੈ ਵੇ, ਪਾਣੀ?
ਪਾਣੀ ਦਾ ਗਲਾਸ ਦੇ ਮੈਨੂੰ।
ਲੈ ਪੀ ਲੈ।
ਕੀ ਕਰੀ ਜਾਂਦੀ ਹੈ?
ਬਸ ਉਹ ਸਾਫ਼ ਸਫਾਈ ਕਰਦੀ ਸੀਗੀ ਉਧਰ ਰਸੋਈ 'ਚ।
ਉਹ ਵੱਡੀ ਕਰਦੀ ਹੈ।
ਪਤਾ ਨਹੀਂ ਮੈਂ ਤਾਂ ਕੀ ਕਰਦੀ ਹੋਊਗੀ, ਕੰਮ ਕੁਮ ਕਰੀ ਜਾਂਦੀ ਹੋਊਗੀ ਬਾਹਰੇ ਉਧਰ।
ਹਾਂ, ਮੈਂ ਤੈਨੂੰ ਹਾਂ ਹੀ ਕਹਿੰਦੀ ਸੀ,
ਹੂੰ।
ਤੂੰ ਲਾਈ ਲੱਗਣੀ ਹੈ, ਮਗਰ ਲੱਗ ਜਾਨੀ ਹੈ, ਤੇ ਉਸ ਸਾਂਪ ਕਰਾ ਲਈ ਉਹ।
ਉਹ ਹੈ।
ਹਾਂ, ਮੈਨੂੰ ਤਾਂ ਆਪ ਨੂੰ ਦਿਖਾਈ ਉਹਨੇ, ਮੈਨੂੰ ਕਹਿੰਦੀ ਆਹ ਕਰਾ ਕੇ ਲਈ ਆ ਕੇ ਵੀ ਮੈਂ ਕਿੱਦੇ
ਬਸ ਰਹਿੰਦਾ ਕਰ ਬੇਬੇ ਊਂ। ਮੈਨੂੰ ਤਾਂ ਹਰੇਕ ਗੱਲ ਦੱਸਦੀ ਹੈਗੀ।
ਫਿਰ ਹੁਣ ਨਹੀਂ ਦੱਸਿਆ ਉਹਨੇ।
ਹੂੰ।
ਸਾਂਪ ਪਾਏ ਆ ਦਿਖਾ ਕੇ ਫਿਰ ਉਹਨੇ ਉਂਗਲ ਚ ਪਾ ਲਈ।
ਅੱਛਾ। ਅੱਛਾ, ਪਾ ਵੀ ਦਿੱਤੀ ਸੀ ਹੈਂ।
ਹਾਂ,
ਫਿਰ ਮੈਨੂੰ ਨਹੀਂ ਦੱਸਿਆ ਹੈਗਾ ਉਹਨੇ ਸ਼ਾਮ ਸ਼ੂਪ ਦਾ, ਮੈਨੂੰ ਨਹੀਂ ਪਤਾ ਹੈਗਾ। ਤੂੰ ਬੇਬੇ ਜਾਣ ਕੇ ਕਹਿਣੀ ਹੈ, ਕਿੱਥੋਂ ਕਰਾ ਲਈ?
ਕਰਾ ਲਈ ਉਹਨੇ। ਨਹੀਂ ਤੇ ਫਿਰ ਤੂੰ ਉਹ ਲਾਈ ਲੱਗਣੀ ਹੈ, ਤੈਨੂੰ ਬੜਾ ਪਤਾ ਲੱਗਦਾ।
ਹੂੰ। ਚੱਲ ਕੋਈ ਨਹੀਂ, ਫਿਰ ਮੈਂ ਦੇਖਦੀ ਹਾਂ, ਪੁੱਛੂੰਗੀ, ਫਿਰ ਮੈਂ ਦੇਖੂੰਗੀ ਉਹਦੇ ਸ਼ਾਂਪ ਨੂੰ।
ਤੂੰ ਤਾਂ ਉਹਦੇ ਊਂ ਹੀ ਮਗਰ ਲੱਗ ਜਾਨੀ ਹੈ।
ਤੈਨੂੰ ਸੱਚੀ ਕਹਿਣੀ ਆ ਤੂੰ ਮੈਨੂੰ?
ਹਾਂ, ਮੈਂ ਕਹਿੰਦੀ ਸੱਚੀ ਕਹਿੰਦੀ ਹਾਂ ਜਮਾ।
ਅੱਛਾ ਅੱਗੇ।
ਮੁੱਕਰ ਜੇ ਭਾਵੇਂ ਤੇਰੇ ਕੋਲ ਮੁੱਕਰ ਜੇ, ਮੈਂ ਕਹਿ ਨਹੀਂ ਸਕਦੀ।
ਨਾ ਮੁੱਕਦੀ ਮੱਕਰਦੀ ਤਾਂ ਹੈ ਨਹੀਂ ਮੇਰੇ ਕੋਲੇ, ਹੋਰ ਗੱਲ ਤਾਂ ਮੈਨੂੰ ਦੱਸ ਦਿੰਦੀ ਹੈਗੀ ਉਹ।
ਹਾਂ, ਬਾਈ ਜੰਟ ਆ ਉਹ।
ਨਾ ਬੇਬੇ, ਮੈਨੂੰ ਤਾਂ ਹੀ ਲੱਗਦੀ ਹੈਗੀ ਭੈਣ ਐ ਕਰਦੀ ਹੈਗੀ ਮੇਰੇ ਨਾਲ।
ਐਵੇਂ ਤਾਂ ਤੈਨੂੰ ਲੱਗ ਜੂ ਪਤਾ।
ਚੱਲ ਕੋਈ ਨਹੀਂ, ਫਿਰ ਮੈਂ ਪੁੱਛੂੰਗੀ ਉਹਨੂੰ।
ਹਾਂ,
ਹੂੰ।
ਤੂੰ ਉਹਨੂੰ ਆਏ ਨਾ ਆਖੀ ਬੇਬੇ ਐਂ ਕਹਿੰਦੀ ਹੈਗੀ ਵੀ ਸਾਂਪ ਕਰਾ ਲਈ ਉਹਨੇ।
ਹੂੰ।
ਉਹਨੇ ਮੈਨੂੰ ਆਪਣੇ ਦਿਖਾਈ ਹੈ, ਕਹਿੰਦੀ ਕਿ ਆਹ ਕਰਵਾ ਕੇ ਲੈਂਦੀ ਹੈ ਕਿਵੇਂ।
ਅੱਛਾ।
ਸਾਂਪ ਕੇ।
ਫਿਰ ਮੈਂ ਤਾਂ ਚੋਰੀ ਰੱਖੀ ਹੋਣੀ, ਕੀ ਤਾਂ ਕਰਾ ਲਈ ਹੋਊਗੀ।
ਤੇ ਚੋਰੋਂ ਹੀ ਰਹਿਣ, ਤੈਨੂੰ ਦੱਸ ਕੇ ਕਰਵਾਊਗੀ ਜਿਹੜਾ ਕੁਛ ਕਰਵਾਉਣਾ।
ਫਿਰ ਮੈਂ ਪੁੱਛ ਤਾਂ ਲਵਾਂ ਨੂੰ, ਕੋਈ ਡਰ ਤਾਂ ਨਹੀਂ ਹੈਗਾ ਹੁਣ? ਪੁੱਛ ਲਾ, ਕੀ ਡਰ ਹੈਗਾ?
ਮੇਰਾ ਨਾਂ ਨਾ ਲਈ ਫਿਰ, ਮੇਰਾ ਗੁੱਤਮ ਗੁੱਤੇ ਹੋ ਜੂ ਮੇਰੇ ਨਾਲ।
ਚੱਲ ਚੰਗਾ, ਨਹੀਂ ਲੈਂਦੀ ਹੈਗੀ ਤੇਰਾ ਨਾਮ ਮੈਂ।
ਹਾਂ, ਤੇ ਊਂ ਮੈਂ ਤੈਨੂੰ ਦੱਸਣਾ ਦੱਸਤਾ।
ਠੀਕ ਆ। ਠੀਕ ਹੈ ਬੇਬੇ, ਚੰਗਾ।
ਹਾਂ, ਤੂੰ ਤਾਂ ਲਾਈ ਲੱਗਣੀ ਹੈ, ਮਗਰ ਲੱਗ ਜਾਂਦੀ ਹੈਗੀ।
ਕੋਈ ਨਹੀਂ, ਪੁੱਛੂੰਗੀ ਮੈਂ।
ਹਾਂ।
ਇਹ ਵੀ ਚੋਰੀਆਂ ਰੱਖਣ ਲੱਗ ਗਈ ਲੈ ਮੈਥੋਂ ਹੁਣ।
ਕੀ ਕਰੀ ਜਾਂਦੀ ਹੈ ਕੁੜੇ ਵੱਡੀ ਅੱਜ? ਸਾਫ ਸਫਾਈ ਕਰੀ ਜਾਂਦੀ ਹੈ। ਕੀ ਕਰੀ ਜਾਂਦੀ ਹੋ?
ਮਹਾ ਝਾੜਦਾ ਮਾੜੇ ਜੇ ਗਰਦਾ ਜਾ ਪਿਆ ਪਿਆ ਤੀਗਾ, ਭੈੜੇ ਲੱਗਦੇ ਨੇਗੇ।
ਹੋਰ ਮੂਹਰੇ ਦੀਵਾਲੀ ਆਉਂਦੀ ਹੈ ਹੁਣ ਤਾਂ।
ਹੋਰ ਮਹਾ ਮਾੜੇ ਜੇ ਝਾੜਦਾ, ਤਿਉਹਾਰ ਆਈ ਜਾਂਦਾਗਾ ਮੂਹਰੇ, ਮੈਂ ਕਿਹਾ ਚੱਲ ਥੋੜਾ ਥੋੜਾ ਕਰਾਂਗੇ, ਇਕੱਠਾ 1 ਲੱਖ ਤਾਂ ਹੁੰਦਾ ਨਹੀਂ ਹੈਗਾ ਫਿਰ ਇਹ ਕੰਮ।
ਜੇ ਫੇਰ ਹੀ ਉਹ ਹੋ ਜੂਗਾ। ਛੋਟੀ ਕਰੀ ਜਾਂਦੀ ਹੈ।
ਹੋਰ ਛੋਟੇ ਇੱਧਰ ਕਰਦੀ ਹੋਊਗੀ ਕੋਈ ਕੰਮ, ਕੰਮ ਪਿਆ ਤੀਗਾ ਕਰਨ ਵਾਲੇ ਵੀ।
ਛੋਟੀ ਬੈਡਾਂ ਤੇ ਬੈਠੀ ਸੀਗੀ ਉਹ।
ਬੈੱਡ ਤੇ ਬੈਠੀ, ਚੱਲ ਬਹਿ ਗਈ ਹੋਊਗੀ ਕੰਮ ਕਰਕੇ।
ਬੈਡਾਂ ਤੇ ਬੈਠੀ ਉਹ ਕੰਨਾਂ ਵਾਲੇ ਟੌਪਸ ਦੀ ਦੇਖੀ ਜਾਂਦੀ ਸੀਗੀ। ਤੇ ਜਦੋਂ ਮੈਂ
ਲਿਆਈ ਹੋਣੀ, ਮੁੱਲ ਦੇ ਲੈ ਲਏ ਹੋਣਗੇ ਉਹ ਕਰਾ ਮੁੱਲ ਦੇ।
ਨਾ ਵੀ ਸਿਉਣੇ ਦੇ ਸੀ ਡੱਬੀ ਮੂਹਰੇ ਐ ਤਰੀ ਬੈਠੀ ਐ ਉੱਤੇ।
ਮੁੱਲ ਦੇ ਲਿਆਈ ਹੋਊਗੀ, ਸੋਨੇ ਦੇ ਤਾਂ ਕਿੱਥੋਂ ਕਰਾ ਲਏ ਹੋਣਗੇ, ਹੁਣ ਪਤਾ ਹੀ ਹੈ ਮੇਰੇ ਨਾਲ ਹੀ ਰਹਿੰਦੇ ਸਾਰਾ ਦਿਨ।
ਤੇ ਉਹ ਡੱਬੀ 'ਚ ਹੁਣ ਸਿਉਣੇ ਦੇ ਆਹ ਮੁੱਲ ਦੇ ਕਿਉਂ ਪਾਊ ਅਗਲਾ?
ਹੋਰ ਲੈ ਮੁੱਲ ਦੇ ਹੀ ਪਾਊ ਅਗਲਾ, ਸੋਨੇ ਦੇ ਏਡੇ ਮਹਿੰਗੇ ਕਿੱਥੋਂ ਕਰਾ ਲੂਗਾ ਅਗਲਾ?
ਤੇ ਉਹ ਡੱਬੀ 'ਚ ਤਾਂ ਨਹੀਂ ਹੁੰਦੇ ਫਿਰ। ਹੁਣ ਆਪਾਂ ਨੂੰ ਪਤਾ ਨਹੀਂਗਾ ਵੀ ਡੱਬੀਆਂ 'ਚ ਆਉਂਦੇ ਆ ਜਾਂ ਮੈਨੂੰ ਨਹੀਂ ਪਤਾ ਹੈਗਾ।
ਕੀ ਪਤਾ ਡੱਬੀ 'ਚ ਹੁੰਦੇ ਹੋਣਗੇ ਨਾ, ਐ ਤਾਂ ਉਹਨੇ ਸੋਨੇ ਦੇ ਤਾਂ ਉਹਨੇ ਕਿੱਥੋਂ ਕਰਾ ਲਏ ਹੋਣਗੇ।
ਐਂ ਕਰੀ ਜਾਂਦੀ ਸੀ ਕਿ ਆਹ ਤਾਂ ਬਾਹਲੇ ਸੋਹਣੇ ਬਣ ਗਏ, ਬਾਹਲੇ ਸੋਹਣੇ। ਮੈਂ ਜਦੋਂ ਬਾਗੀ ਕੋਲੇ ਉਹਦੇ ਤੇ ਡੱਬੀ ਐਂ ਉਹ ਕਰ ਲਈ, ਲੱਤ ਥੱਲੇ ਦੇ ਲਈ ਉਹਨੇ।
ਫਿਰ ਮੈਂ ਪੁੱਛੂੰਗੀ, ਪੁੱਛ ਲੂੰਗੀ ਫਿਰ ਮੈਂ ਉਹਨੂੰ ਵੀ ਤੂੰ ਸੋਨੇ ਦੇ ਟੌਪਸ ਕਰਾਏ ਨੇਗੇ।
ਨਹੀਂ, ਲੱਤ ਥੱਲੇ ਦੇ ਲਈ ਉਹਦੀ।
ਫੇਰ ਚੱਲ ਮੈਂ ਪੁੱਛ ਲੂੰਗੀ ਉਹਨੂੰ, ਮੈਂ ਕਰਦਾ ਸਭ ਸਫਾਈ।
ਤੇ ਊਂ ਮੈਨੂੰ ਤਾਂ ਨਹੀਂ,
ਇਹੋ ਜਿਹੀ ਤਾਂ ਭਾਈ ਮੈਨੂੰ ਤਾਂ ਲੱਗਦੀ ਨਹੀਂ ਹੈਗੀ, ਸਾਰਾ ਦਿਨ ਤਾਂ ਮੇਰੇ ਨਾਲ ਰਹਿੰਦੀਆਂ, ਅਸੀਂ ਇਕੱਠੀਆਂ ਰਹਿਣੀਆਂ ਹੈਗੀਆਂ ਸਾਰਾ ਦਿਨ ਤਾਂ।
ਮੈਂ ਤਾਂ ਨਹੀਂ ਪੁੱਛਿਆਗਾ, ਐਵੇਂ ਕਹਿ ਦਈਏ ਵੀ ਜਾਂ ਵੀ ਆਹ ਕੀ ਲਈ ਬੈਠੇ ਆ ਜਾਂ ਉਹ। ਤੇ ਮੈਂ ਦੇਖ ਕੇ ਜੇ ਚੀਜ਼ ਮੈਨੂੰ ਦਿਸ ਗਈ ਤੇ ਜਰਕ ਦੇ ਲੱਤ ਥੱਲੇ ਦੇ ਲਈ ਡੱਬੀ।
ਹੂੰ। ਫੇਰ ਤੂੰ ਕੋਲੇ ਵਗ ਜਾਂਦੀ, ਕੋਲੇ ਜਾਂਦੀ, ਕੋਲੇ ਜਾ ਕੇ ਪਤਾ ਮਾੜੀ ਜਿਹੀ ਪੜਤਾਲ ਤਾਂ ਕਰਦੀ ਹੈ।
ਮੈਂ ਫੇਰ ਕੋਲੇ ਗਈ ਨਹੀਂ, ਫੇਰ ਆਖੂਗੀ ਵੀ ਇਹ ਬੜਕਾ ਲੈਂਦੀ ਹੈ ਬੁੜੀ।
ਊਈਂ ਤਾਂ ਨੀ ਤੂੰ ਚੁਗਲੀਆਂ ਲਾਈ ਜਾਂਦੀ ਕਿਤੇ, ਤੈਨੂੰ ਆਏਂ ਹੈਗਾ ਵੀ ਇੱਕ ਆ ਇਹਨਾਂ ਦਾ, ਹਨਾ?
ਮੈਂ ਚੁਗਲੀਆਂ ਕੋਈ ਜਮਾ ਨਹੀਂ ਲਾਉਂਦੀ ਹੈਗੀ।
ਹੋਰ ਵੀ ਮੈਨੂੰ ਇੱਕ ਆ ਇਹਨਾਂ ਦਾ, ਇਕੱਠੀਆਂ ਜਾਂਦੀਆਂ ਨੇ, ਇਕੱਠੀਆਂ ਕੰਮ ਕਰਦੀਆਂ ਨੇ, ਕਿ ਤੂੰ ਕੀ ਐ ਨਾ ਜਰਦੀ ਨਹੀਂ ਹੋਣੀ ਹੈ ਨਾ।
ਤੇ ਮੈਂ ਤਾਂ ਜਮਾ ਨਹੀਂ ਐ ਕਹਿੰਦੀ, ਮੈਂ ਐ ਕਹਿੰਦੀ ਆ ਵੀ
ਮੇਰਾ ਤਾਂ ਨਹੀਂ ਬਈ ਮਨ ਮੰਨਦਾ ਵੀ ਉਹਨੇ ਕਰਾਏ ਨੇਗੇ, ਕੁਛ ਨਹੀਂ ਕਰਾਉਂਦੀ ਉਹ ਮੈਨੂੰ ਬਿਨ ਪੁੱਛੇ, ਐ ਜਮਾ ਨਹੀਂ ਉਹ ਕਰਦੀ, ਨਾ ਮੈਂ ਉਹ ਤੋਂ ਬਿਨ ਪੁੱਛੇ ਕੋਈ ਕੰਮ ਕਰਦੀ ਆ, ਨਾ ਉਹ ਮੈਥੋਂ ਬਿਨ ਪੁੱਛੇ ਕਰਦੀ ਹੈਗੀ।
ਚੱਲ ਤੈਨੂੰ ਪਤਾ ਲੱਗ ਜੂ ਫਿਰ, ਤੈਨੂੰ ਪਤਾ ਲੱਗ ਜੂਗਾ।
ਉਹਨੂੰ ਪਤਾ ਹੀ ਹੈ ਕਿ ਜੇ ਅੱਡ ਅੱਡ ਕਰਾਵਾਂਗੇ, ਜੇ ਅਸੀਂ ਕਰਾਵਾਂਗੇ ਚੀਜ਼ ਇਕੱਠੀਆਂ ਕਰਾਵਾਂਗੀਆਂ, ਹੈ ਘਰ 'ਚ ਜਦੋਂ ਇਕੱਠ ਹੈਗਾ, ਇਕੱਠੀ ਕਮਾਈ ਆਉਂਦੀ ਹੈ, ਇਕੱਠੀ ਚੀਜ਼ ਕਰਾਵਾਂਗੇ ਇੱਕੋ ਜਿਹੀ।
ਇਕੱਠੀ ਉਹ ਨਹੀਂ ਆ, ਜਦੋਂ ਅਗਲੇ ਨੇ ਕਰਾਉਣਾ ਹੋਵੇ ਨਾ ਉਦੋਂ ਨਹੀਂ ਅਗਲਾ ਪੁੱਛਦਾ ਹੁੰਦਾ।
ਇਕੱਠੀ ਨੂੰ ਕਿਹੜਾ ਉਹ ਕਿਹੜਾ ਫਿਰ ਗੋਝੀਆਂ ਰੱਖਦੇ ਨੇਗੇ, ਇਕੱਠੀ ਨੂੰ ਤਾਂ ਤਾਂ ਹੁੰਦਾ ਵੀ ਅੱਡੋ ਅੱਡੀ ਕਰਾ ਲਈ ਹੈਂ।
ਨਹੀਂ ਰੱਖਣ ਲੱਗ ਗਏ ਹੋਣੇ ਆ, ਤੁਹਾਨੂੰ ਬੜਾ ਪਤਾ ਲੱਗਦਾ ਹੈਗਾ। ਨਹੀਂ ਮੈਨੂੰ ਕਹਿੰਦੀ ਆ ਲਾਵਾਂ ਆਹ ਕਰਵਾਏ ਆ, ਮੈਨੂੰ ਦਿਖਾ ਆਂਦੀ।
ਫਿਰ ਮੈਥੋਂ ਤੁਸੀਂ ਓਲੇ ਰੱਖਦੀਆਂ ਹੋਵੋਗੇ ਫਿਰ।
ਤੇ ਫਿਰ ਮੈਂ ਉਹਨੂੰ ਪੁੱਛੂੰਗੀ। ਤੇ ਇੱਥੋਂ ਤਾਂ ਕੋਈ ਓਹਲੇ ਨਹੀਂ ਰੱਖਦੇ ਅਸੀਂ, ਜਿਹੜੀ ਚੀਜ਼ ਇਕੱਠੀ ਹੋ ਆਉਂਦੀ ਆ ਘਰ 'ਚ ਇਕੱਠੀ ਆਉਂਦੀ ਆ, ਇਕੱਠ ਘਰ ਦੀ ਬਣਾਉਣੇ ਆ ਅਸੀਂ। ਸਿਉਣਾ ਸੂਣਾ ਤਾਂ ਹੁਣ ਗਿਆ ਕੀ ਤੋਂ ਬਣਦਾ ਗਾ, ਸਿਉਣਾ ਨਹੀਂ ਹੁਣ ਬਣਦਾ ਕਿਸੇ ਤੋਂ, ਜਿਹੜਾ ਬਣ ਗਿਆ ਪਹਿਲਾਂ ਪਹਿਲਾਂ ਬਣ ਗਿਆ।
ਫਿਰ ਮੈਥੋਂ ਪਰਦੇ ਰੱਖਦੀਆਂ ਹੋਵੋਗੇ ਦੋਨੇ।
ਕਾਹਨੂੰ ਰੱਖਦੀਆਂ ਪਰਦੇ ਤੇਥੋਂ, ਤੂੰ ਤੇਥੋਂ ਹੀ ਨਹੀਂ ਜਰਿਆ ਜਾਂਦਾ ਸਾਡਾ ਦੇਖ ਕੇ ਇਕੱਠ।
ਚੱਲ ਪਤਾ ਲੱਗ ਜੂਗਾ, ਤਾਂ ਹੀ ਪਤਾ ਲੱਗ ਜੂਗਾ।
ਚੱਲ ਮੈਂ ਪਤਾ ਕੋਈ ਨਹੀਂ, ਮੈਂ ਪਤਾ ਕਰ ਲੂੰ, ਮੈਂ ਪੁੱਛੂੰਗੀ ਉਹਨੂੰ, ਪੁੱਛੂੰਗੀ ਵੀ ਮੈਂ ਐਂ ਕਹਿੰਦੀ, ਮਾਂ ਐਂ ਕਹਿੰਦੀ ਸੀਗੀ ਵੀ ਮੈਂ ਟੌਪਸ ਦੇਖੀ ਜਾਂਦੀ ਤੇ ਅੰਦਰ ਬੈਠੀ।
ਹਾਂ, ਪੁੱਛ ਲਈ। ਮੈਂ ਤਾਂ ਉਹ ਅੰਦਰ ਦੇਖੀ ਜਾਂਦੀ ਸੀ ਐਂ ਹੱਥ ਤੇ ਧਰ ਕੇ, ਤੇ ਡੱਬੀ ਕੋਲੇ ਪਈ, ਜਦੋਂ ਮੈਂ ਦਿਸ ਗਈ ਤੇ ਜਰਕ ਦੇ ਲੱਤ ਥੱਲੇ ਦੇ ਲਈ ਡੱਬੀ।
ਕੋਈ ਨਾ ਮੈਂ ਪੁੱਛ ਲੂੰਗੀ, ਫਿਰ ਪੁੱਛੂੰਗੀ ਉਹਨੂੰ ਮੈਂ ਵੀ ਤੂੰ
ਫਿਰ ਮੁੱਲ ਦੇ ਹੁੰਦੇ ਲੁਕਾਉਂਦੀ ਨਹੀਂ ਸੀਗੀ ਮੁੱਲ ਦੇ ਤਾਂ।
ਜਾਂ ਤਾਂ ਤੂੰ ਉਦੋਂ ਹੀ ਫੜਦੀ ਉਹਨੂੰ ਉੱਤੋਂ।
ਮੈਂ ਫਿਰ ਪੁੱਠੀ ਮੁੜਿਆ, ਉਧਰੋਂ ਬਾਹਰ ਆ ਗਈ।
ਚੱਲ ਕੋਈ ਨਾ ਮੈਂ ਕਰ ਲੂੰਗੀ ਗੱਲ ਉਹਦੇ ਨਾਲ, ਮੈਂ ਦੇਖਦੀ ਆ ਉਹਨੂੰ ਕੀ ਕਰੀ ਜਾਂਦੀ ਆ, ਕਿ ਮੈਨੂੰ ਝਾੜ ਲੈਣ ਦੇ, ਆਹ ਗਰਦਾ ਦੇਖ ਕਿੰਨਾ ਪੈ ਰਿਹਾ ਹੈਗਾ।
ਚੱਲ ਕਰ ਲਾ ਝਾੜਾ ਚੜਾਈ ਜੀ,
ਤੇ ਤੂੰ ਤਾਂ ਊਂ ਹੀ ਨਹੀਂ ਜਰਦੀ ਹੈਗੀ, ਤੇ ਨਾ ਐ ਕਰਦੀ ਹੈਗੀ ਲੈ, ਪਤਾ ਨਹੀਂ ਪਾੜਦੀ ਆ, ਕਰਾ ਲਏ ਹੋਣਗੇ, ਕੀ ਪਤਾ ਬਣੇ ਤੇਜ਼ ਆ ਗਈ, ਕਰਾ ਲਏ ਹੋਣਗੇ, ਕੋਈ ਪਤਾ ਨਹੀਂ ਲੱਗਦਾ ਹੈਗਾ ਕਿਸੇ ਦੇ ਦਿਲ ਦਾ ਕੀ ਭੇਤ ਹੈਗਾ।
ਪਤਾ ਲੱਗ ਜੂਗਾ।
ਆਪਦੇ ਵਰਗਾ ਮਨ ਥੋੜੀ ਹੈਗਾ ਇੱਥੇ, ਆਪ ਤਾਂ ਸਾਰੀ ਗੱਲ ਦੱਸ ਦਿੰਦੇ ਆ। ਚੱਲ ਮੈਂ ਕਰੂੰ ਵਿੜਕ ਲਊਂਗੀ, ਝਾੜਦਾ ਮੈਂ ਝਾੜ ਕੇ ਪਰੇ। ਕੀ ਕਰੀ ਜਾਂਦੀ ਨੇ ਕਿਰਨਾ?
ਕੁਛ ਨਹੀਂ ਹੈਗਾ, ਤੈਨੂੰ ਕਿਹੜਾ ਪਤਾ ਨਹੀਂ ਭੈਣੇ, ਚਾਦਰ ਹੀ ਸੈੱਟ ਕਰਦੀ ਸੀਗੀ। ਹਾਂ,
ਚਾਦਰ ਤਾਂ ਸੈੱਟ ਕਰ ਲੈ ਕੁੜੇ, ਐ ਬੋਲਦੀਆਂ ਅੱਕ ਕੇ ਜੇ ਹੈਂ, ਊਂ ਅੱਕੀ ਪਈ ਆਂ।
ਫਿਰ ਕੰਮ ਤਾਂ ਹੁਣ ਕਰਨੀ ਹੈਗੇ, ਹੋਰ ਕੀ ਕਰਾਂ ਹੁਣ, ਅੱਕਾ ਹੀ ਹੋਣਾ।
ਅੱਗੇ ਤਾਂ ਐ ਬੋਲੀ ਨਹੀਂ ਤੀਗੀ ਕਦੇ ਮੈਨੂੰ ਜਿਵੇਂ ਤੂੰ ਹੁਣ ਬੋਲਦੀ ਆਗੀ। ਹੈਂ,
ਓਲੇ ਮੈਥੋਂ ਘੱਟ ਰੱਖ ਲਿਆ ਕਰੋ ਆਪ।
ਓਲੇ ਕਾਹਦੇ ਰੱਖ ਲਏ ਤੇਥੋਂ ਮੈਂ?
ਹੋਰ ਹੁਣ ਤੂੰ ਤਾਂ ਭੈਣੇ ਮੈਥੋਂ ਇੰਨੇ ਨੇ ਓਲੇ ਰੱਖਦੀ ਹੈਗੀ।
ਕੀ ਓਲੇ ਰੱਖਿਆ ਮੈਂ ਤੇਥੋਂ? ਮੈਂ ਤਾਂ ਕੋਈ ਓਲਾ ਨਹੀਂ ਰੱਖਿਆ, ਆਪਾਂ ਜਿਹੜੀ ਚੀਜ਼ ਲਿਆਉਣਾ ਇਕੱਠੀਆਂ ਲਿਆਉਂਦੇ ਆਂਗੇ, ਓਲਾ ਕਾਹਦਾ ਰੱਖ ਲਿਆ ਮੈਂ?
ਹਾਂ, ਐਵੇਂ ਲੱਗਦਾ ਇਕੱਠੀਆਂ ਲੈਣੇ ਉੱਤੋਂ ਉੱਤੇ ਹੀ ਉਹ ਹੈਗਾ।
ਕੋਈ ਕੰਮ ਦਾ ਲੈ ਓਲਾ ਰੱਖ ਲਿਆ ਕਿ ਕਾਹਦਾ ਰੱਖ ਲਿਆ? ਕੋਈ ਨਹੀਂ, ਉੱਤੋਂ ਉੱਤੋਂ ਦੀ ਮੈਂ ਤਾਂ ਕਰਦੀ ਹੈਗੀ
ਹਾਂ, ਉੱਤੋਂ ਉੱਤੇ ਹੀ ਮੋਹ ਹੈ। ਕਰਦੀ ਕਿਉਂ ਨਹੀਂ ਹੈਗੀ ਤੂੰ ਤਾਂ ਮੇਰੇ ਏਡੇ ਏਡਾ ਓਲਾ ਰੱਖ ਗਈ।
ਨਾ। ਫਿਰ ਗੱਲ ਕੀ ਹੋ ਗਈ, ਕਾਹਦਾ ਓਲਾ ਰੱਖ ਲਿਆ ਮੈਨੂੰ ਦੱਸ ਤਾਂ ਸਹੀ, ਫੇਰ ਹੀ ਮੈਨੂੰ ਪਤਾ ਲੱਗੂਗਾ ਵੀ ਓਲਾ ਰੱਖ ਲਿਆ।
ਦੱਸਦੀ ਹੈਗੀ। ਹਾਂ, ਤੇ ਮੈਂ ਕੀ ਸੁਣਿਆਗਾ ਤੇ ਤੂੰ ਸੋਨੇ ਦੀ ਛਾਂਪ ਕਰਾ ਲਈ ਮੈਥੋਂ ਚੋਰੀਓਂ।
ਹਾਂ ਬੂ ਮੈਂ ਮਰ ਜਾ, ਕਿੱਥੋਂ ਕਰਾ ਲਈ ਮੈਂ? ਦਿਖਾ ਮੈਨੂੰ ਸੋਨੇ ਦੀ ਸਾਂਪ। ਸੋਨਾ ਸਸਤਾ ਗਾ ਨਾ ਪੁੱਤੇ ਦਾ ਵੀ 1000 2000 ਦੀ ਬਣ ਗਈ ਤੇ ਮੈਂ ਓਲਾ ਰੱਖ ਕੇ ਕਰਾ ਲਈ। ਹੈਂ,
ਕਰਾਈ ਫਿਰਦੀ ਆ ਹੁਣ, ਮੈਂ ਸੁਣਿਆ ਤੂੰ ਪਾ ਕੇ ਵੀ ਦਿਖਾਈ ਹੈਗੀ। ਹਾਂ, ਕੀ ਉਹ ਤਾਂ ਉੱਥੇ ਸੰਭਾਲ ਕੇ ਰੱਖਦੀ ਹੋਊਗੀ ਆਪਦੀ।
ਦਿਖਾ ਕਿੱਥੇ ਲੈ ਮੇਰੇ ਕੋਲ ਸਾਂਪ ਆ? ਚਾਂਦੀ ਦੀ ਸਾਂਪ ਕਿੱਦੇ ਦੀ ਹੈਗੀ? ਹੈਂ, ਤੇਰੇ ਵਿਆਹ ਵੇਲੇ ਦੀ ਆ ਚਾਂਦੀ ਦੀ ਸਾਂਪ, ਉਹ ਮੁੜ ਕੇ ਮੈਂ ਤਾਂ ਕਰਾਈ ਨੀ ਗੀ।
ਵਿਆਹ ਵੇਲੇ ਤਾਂ ਹੈਗੀ ਆ ਕਿ ਇਹ ਮੈਂ ਕੀ ਕਾਹੋ ਕਰਨੀ ਹੈਗੀ, ਮੈਂ ਤਾਂ ਸੋਨੇ ਦੀ ਸਾਂਪ ਸੁਣਿਆਗਾ।
ਤੇ ਫਿਰ ਤੈਨੂੰ ਕਿਹਨੇ ਕਹਿਤਾ, ਕਿਹੜੇ ਕੰਜਰ ਨੇ ਕਹਿਤਾ ਤੈਨੂੰ?
ਹਾਂ, ਕੀ ਪਤਾ ਹੁਣ ਕਿਹੜੇ ਵੇਲੇ ਜਾ ਕੇ ਕਰਾ ਲਈ ਤੂੰ ਹੁਣ, ਕੀ ਪਤਾ ਹੈਗਾ ਲੱਗਦਾ।
ਹੈਂ, ਕਦੇ ਤੂੰ ਮੈਨੂੰ ਕੱਲੀ ਨੂੰ ਜਾਂਦੀ ਨੂੰ ਕਿਤੇ ਦੇਖੇਗਾ? ਹੈਂ, ਤੈਨੂੰ ਕਿ
ਆ ਦਵਾਈ ਬੂਟੀ ਜਾਣੀ ਆ ਬਾਈ ਨਾਲ ਲੈਣ ਲੂਣ ਜਾਣੀ ਆ ਕਿ ਕਰਾ ਲਈ ਹੋਵੇਂਗੀ।
ਨਾ ਫਿਰ ਦਵਾਈ ਬੂਟੀ ਲੈਣ ਜਾਂਦੇ ਆ ਤੇ ਫਿਰ ਸਾਂਪ ਤਾਂ ਨਹੀਂ ਕਰਾਉਣ ਵਗ ਗਏ?
ਹੂੰ,
ਸਾਂਪ ਕੇ 1000 2000 ਦੀ ਬਣ ਜੂਗੀ, ਤੈਨੂੰ ਪੁੱਤੇ ਦੀ 30 40 ਹਜ਼ਾਰ ਦੀ ਸਾਂਪ ਬਣੂਗੀ।
ਕੀ ਪਤਾ ਲੱਗਦਾ, ਉਹੀ ਲੱਗਦਾ ਭੈਣੇ, ਕੀ ਪਤਾ ਲੱਗਦਾ ਕਿਸੇ ਦਿਲ ਦਾ।
ਹੈਂ, ਐਂ ਬਣ ਜੂਗੀ 30 40 ਹਜ਼ਾਰ ਤਾਂ ਡਿੱਕਰੀ ਨਹੀਂ ਇਕੱਠੀ ਹੁੰਦੀ ਅੱਜ ਕੱਲ੍ਹ ਤਾਂ, ਤੇ ਪੈਸਾ ਕਿੱਥੋਂ ਇਕੱਠਾ ਹੋ ਜੂ ਇੰਨਾ?
ਹਾਂ, ਹੁੰਦਾ ਕਿਉਂ ਨਹੀਂ, ਐਵੇਂ ਲੱਗਦਾ ਉਹਦੀ ਆ ਜਾਂਦਾ ਉਹ ਤਾਂ ਵੈਸੇ।
ਹੈਂ, ਤੈਨੂੰ ਕਿਹਨੇ ਭੜਤ ਪੜੀ ਹੈਗੀ? ਹੈਂ, ਮਾੜਾ ਮੋਟਾ ਹਾਜ਼ਮਾ ਰੱਖਿਆ ਕਰ ਤੂੰ, ਆ ਲਾਈ ਲੱਗਣੀ ਲੱਗ ਜਾਂਦੀ ਆ ਤੂੰ ਤਾਂ ਮਗਰ।
ਭਰਤੀ ਮੈਨੂੰ ਤਾਂ ਬਸ ਕਿਸੇ ਨੇ,
ਤੈਨੂੰ ਮੈਂ ਤਾਂ ਹੀ ਤਾਂ
ਮੈਂ ਤਾਂ ਕਿਸੇ ਮਗਰ ਨੀ ਲੱਗਦੀ, ਅਗਲਾ ਦੱਸ ਰਿਹਾ ਸੱਚੀ ਗੱਲ ਹੀ ਦੱਸਦਾ ਹੈਗਾ, ਝੂਠ ਕੋਈ ਨਹੀਂ ਬੋਲਦਾ ਹੈਗਾ।
ਸੱਚੀ ਗੱਲ ਫਿਰ ਤੈਨੂੰ ਕਿਹਨੇ ਦੱਸਤੀ?
ਸੱਚੀ ਗੱਲ ਤੈਨੂੰ ਮੈਂ ਵੀ ਦੱਸ ਦੂੰਗੀ ਫਿਰ, ਤੈਨੂੰ ਦੱਸ ਕਿਹਨੇ ਦੱਸੀ ਹੈਗੀ?
ਮੈਨੂੰ ਤਾਂ ਬੇਬੇ ਨੇ ਦੱਸੀ ਐ।
ਬੇਬੇ ਨੇ ਦੱਸੀ? ਬੇਬੇ ਨੇ ਤੈਨੂੰ ਐਂ ਕਹਿਤਾ ਸਾਂਪ ਕਰਾਤੀ, ਤੂੰ ਤਾਂ ਗਈ ਭੜਕ, ਹੈਂ? ਮੈਂ ਤਾਂ ਭੜਕੀ ਨਹੀਂ ਹੈਗੀ। ਤੇ ਮੈਨੂੰ ਵੀ ਬੇਬੇ ਨੇ ਕਿਹਾ ਹੈਗਾ, ਕਹਿੰਦੀ ਉਹ ਤਾਂ ਕਹਿੰਦੀ ਉਹ ਕਰਾਈ ਫਿਰਦੇ ਆ ਕੰਨਾਂ ਵਾਲੇ, ਕੰਨਾਂ ਵਾਲੇ ਕਹਿੰਦੀ ਟੌਪਸ ਕਰਾਈ ਫਿਰਦੀ ਸੀ, ਬੈੱਡਾਂ ਤੇ ਬੈਠੀ ਕਹਿੰਦੀ ਦੇਖੀ ਜਾਂਦੀ ਸੀ ਪਾ ਪਾ ਕੇ। ਜਦੋਂ ਕਹਿੰਦੀ ਮੈਂ ਐਂ ਸਾਹਮਣੇ ਜਿਹੇ ਹੋਈ, ਕਹਿੰਦੀ ਮੈਨੂੰ ਦੇਖ ਕੇ ਕਹਿੰਦੀ ਕੱਢ ਕੇ ਦਮ ਦੇ ਕੇ ਕਹਿੰਦੀ ਤੇ ਐਂ ਕਰਕੇ ਡੱਬੀ ਲੱਤ ਥੱਲੇ ਲੁਕੋ ਲਈ।
ਹਾਏ ਮੈਂ ਮਰ ਜਾਂ।
ਕਹਿੰਦੀ ਲੱਤ ਥੱਲੇ ਲੁਕੋ ਲਈ ਉਹਨੇ। ਕਹਿੰਦੀ ਸੋਨੇ ਦੇ ਟੌਪਸ ਕਰਾ ਲਏ। ਮੈਨੂੰ ਕਹਿੰਦੀ ਤੂੰ ਕੀ ਕਰਦੀ ਫਿਰਦੀ ਹੈਗੀ, ਕਹਿੰਦੀ ਤੇ ਤੈਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਕਹਿੰਦੀ। ਤੇ ਕਹਿੰਦੀ ਉਹਨੇ ਸੋਨੇ ਦੇ ਮੋਨਾ ਟੌਪਸ ਕਰਾ ਲਏ। ਤੇ ਕਹਿੰਦੀ ਮੈਂ ਆਖਿਆ ਮੈਨੂੰ ਪਤਾ ਸਾਰੀ ਗੱਲ ਦਾ, ਮੈਂ ਕਿਹਾ ਉਹ ਤਾਂ ਮੈਥੋਂ ਇੰਚ ਬਾਹਰ ਨਹੀਂ ਹੈਗੀ। ਮੈਂ ਕਿਹਾ ਅਸੀਂ ਜਿਹੜੀ ਚੀਜ਼ ਆਪਣਾ ਇਕੱਠ ਚੱਲਦਾ ਹੈਗਾ ਤੇ ਮੈਂ ਕਿਹਾ ਇਕੱਠੀ ਆਉਂਦੀ ਹੈ ਚੀਜ਼ ਜਿਹੜੀ ਆਉਂਦੀ ਹੈ। ਤੇ ਤੂੰ ਕਹਿੰਦੀ ਨਾ ਲੈ ਤੈਨੂੰ ਬੜਾ ਪਤਾ, ਕਦੋਂ ਕਹਿੰਦੀ ਡੱਡਾਂ ਪਾਣੀ ਪੀ ਜਾਂਦੀਆਂ ਨੇਗੀਆਂ, ਤੇ ਕਹਿੰਦੀ ਉਹਨੇ ਤਾਂ ਸੋਨੇ ਦੇ ਟੌਪਸ ਕਰਾ ਲਏ।
ਦੇਖ ਲੈ ਕਿੰਨੇ ਕਿੰਨੇ ਝੂਠ ਬੋਲਦੀ ਹੈ ਅਗਲਾ। ਮੈਂ ਕਿੱਥੋਂ ਕਰਾ ਲਏ ਸੋਨੇ ਦੇ ਟੌਪਸ? ਮੈਂ ਕਦੋਂ ਪਾ ਪਾ ਕੇ ਦੇਖੇ ਨੇਗੇ?
ਫਿਰ ਮੈਨੂੰ ਕੀ ਪਤਾ, ਫਿਰ ਮੈਂ ਕਦੋਂ ਸਾਂਪ ਕਰਾ ਲਈ? ਕਰਾ ਲਈ ਮੈਂ ਸਾਂਪ? ਤੂੰ ਤਾਂ ਭੜਕ ਗਈ ਬਿੰਦ ਚ, ਮੇਰੇ ਤੇ ਰੋਸਾ ਦਿਖਾਉਣ ਲੱਗ ਗਈ, ਹੈਂ? ਸਾਂਪ ਕਰਾ ਲਈ। ਤੂੰ ਮੈਨੂੰ ਊਂ ਟਕਾਈ ਨਾਲ ਪੁੱਛ, ਤੇ ਮੈਂ ਵੀ ਤਾਂ ਤੈਨੂੰ ਪੁੱਛਿਆ ਹੀ ਹੈਗਾ।
ਫਿਰ ਭੈਣੇ ਐ ਵੀ ਗੁੱਸਾ ਤਾਂ ਹੁਣ ਆ ਹੀ ਜਾਂਦਾ ਹੈਗਾ, ਜਿਹੜੀ ਚੀਜ਼ ਚੋਰੀਓਂ ਰੱਖਿਆ।
ਗੁੱਸਾ ਤਾਂ ਫਿਰ ਮੈਨੂੰ ਵੀ ਆਉਂਦਾ, ਮੈਨੂੰ ਆਉਂਦਾ ਨਹੀਂ ਤੀ ਗੁੱਸਾ ਵੀ ਤੂੰ ਟੌਪਸ ਕਰਾ ਲਏ? ਤੇ ਮੈਂ ਤਾਂ ਬੋਲੀ ਨਹੀਂ, ਮੈਂ ਤਾਂ ਚੁੱਪ ਕਰ ਗਈ। ਮੈਂ ਕਿਹਾ ਟਕਾਈ ਨਾਲ ਪੁੱਛੂੰ, ਮੈਂ ਆਈ ਵੀ ਐਂ ਪੁੱਛਣ ਤੀਗੀ। ਤੇ ਮੈਂ ਆਖਿਆ, ਮੈਂ ਕਿਹਾ ਕਿ ਆਪਾਂ ਨੂੰ ਲੜਾਉਂਦੀ ਐ, ਮੈਂ ਤਾਂ ਉਹਦੇ ਨਾਲ ਲੜ ਪਈ। ਮੈਂ ਆਖਿਆ ਤੂੰ ਸਾਨੂੰ ਲੜਾਉਣੀ ਐ, ਚੁੱਪ ਕਰਕੇ ਵਗ ਜਾ, ਮੈਂ ਕਿਹਾ।
ਮੈਂ ਤਾਂ ਆਪ ਕਿਹਾ ਸੀ, ਮੈਂ ਕਿਹਾ ਤੂੰ ਜਾਣ ਕੇ ਕਹਿੰਦੀ ਨਾ ਵੀ ਕਹਿੰਦੀ।
ਆ ਜਾ, ਫੜਾ ਸਮਾਨ। ਆ ਜਾ, ਆ ਜਾ।
ਨੀ ਚੱਲ ਭੈਣੇ, ਦੇਖੇ ਬੇਬੇ ਨੂੰ ਪਤਾ ਆ।
ਨਾ ਸੁਣ ਨੀ ਮਾਂ, ਤੂੰ ਕੀ ਉਂਗਲਾਂ ਜਿਹੀਆਂ ਲਾਈ ਜਾਂਦੀ ਹੈਗੀ ਤੂੰ, ਹੈਂ?
ਕਾਹਦੀਆਂ ਉਂਗਲਾਂ ਲਾਈਆਂ ਮੇਰੇ
ਤੇ ਤੂੰ ਮੇਰੇ ਉਂਗਲਾਂ ਲਾਤੀਆਂ ਤੇ ਕਹਿੰਦੀ ਉਹਨੇ ਛੋਟੀ ਨੇ ਟੌਪਸ ਕਰਾਏ ਨੇਗੇ।
ਹੁਣ ਕਰਕੇ ਰਾਏ ਦੋਨੇ ਭੈਣਾਂ ਤੇ ਮੇਰੇ ਤੇ ਆ ਚੜ੍ਹੀਆਂ।
ਚੜ੍ਹੀਆਂ ਕਿਉਂ ਬੇਬੇ? ਮੇਰੀ ਗੱਲ ਸੁਣ, ਨਾਲ ਤਾਂ ਤੂੰ ਇਹਦੀ ਛਾਂਪ ਕੱਢ ਦੇ, ਨਾਲ ਤੂੰ ਟੌਪਸ ਮੇਰੇ ਦਿਖਾ ਕਿੱਥੇ ਹੈਗੇ।
ਤੇ ਨਾ ਹੀ ਤੂੰ ਬੈੱਡ ਤੇ ਬੈਠੀ ਦੇਖੀ ਤਾਂ ਜਾਂਦੀ ਸੀਗੀ।
ਘਰੋਂ ਦੇਖੀ ਨੀ, ਝੂਠ ਬੋਲਦੀ ਹੈਗੀ ਤੂੰ।
ਕਿਉਂ ਝੂਠ ਬੋਲਦੀ?
ਉਹ ਤਾਂ ਮੁੱਲ ਦੇ ਦੇ ਗਏ ਕਹਿੰਦੀ।
ਜਦੋਂ ਮੈਂ ਆ ਗਈ ਤਾਂ ਉਦੋਂ ਫਿਰ ਲੁਕੋ ਦੇ।
ਤੂੰ ਜਰਦੀ ਨਹੀਂ, ਸਾਨੂੰ ਇਕੱਠੀਆਂ ਨੂੰ ਜਰਦੀ ਨਹੀਂ। ਤੈਨੂੰ ਤਾਂ ਐ ਕਹਿਣਾ ਆਪਦੀ ਚਾਲ ਚਲਾਈ ਤੀ, ਤੈਨੂੰ ਆਏਂ ਤੀ ਮੈਂ ਉਂਗਲਾਂ ਲਾ ਕੇ ਇਹਨਾਂ ਨੂੰ ਪਾੜਦਾ ਦੋਨਾਂ ਨੂੰ। ਉਹਨੂੰ ਕਹਿੰਦੀ ਸਾਂਪ ਕਰਾ ਲਈ।
ਮੈਨੂੰ ਜੇ ਕਰਾਉਣਗੇ ਫਿਰ ਮੈਨੂੰ ਕਿਹੜਾ ਤੁਸੀਂ ਪੁੱਛ ਕੇ ਜਾਂਦੇ ਹੋ?
ਪਹਿਲਾਂ ਐਂ ਦੱਸ, ਸਿਉਣਾ ਸਸਤਾ ਹੈਗਾ ਕਰਾਉਣ ਨੂੰ?
ਤੁਹਾਡੀ ਦੋਨਾਂ ਦੀ ਇੱਕ ਰਾਏ ਹੈ।
ਇੱਕ ਰਾਏ ਫੜ ਲਈ ਇਹਨੂੰ, ਇਹ ਆਏਂ ਨਹੀਂ ਮੰਨਦੇ ਆਪਾਂ ਨੂੰ। ਤੂੰ ਉਂਗਲਾਂ ਲਾਉਣੀ ਹੈਗੀ, ਤੂੰ ਉਂਗਲਾਂ ਨਹੀਂ ਲਾਉਂਦੀ ਹੈਗੀ।
ਨਿਕਲਦੀ ਜਿਵੇਂ ਤੁਸੀਂ ਕੱਢ ਦੂੰ।
ਲੋਕ ਤਾਂ ਕਹਿੰਦੇ ਨੇ ਸਾਡੇ ਨੂੰਹਾਂ ਦਾ ਇੱਕ ਆ ਰਹੇ ਤੇ ਤੂੰ ਪਾੜਦੀ ਹੈਗੀ, ਹੈਂ? ਘਰ ਚ ਦੇਖੀ ਲੈ, ਦੇਖ ਲੈ, ਬੂਹ ਚੁਗਲੀਆਂ ਲਾਵੇ ਉਹਦੇ, ਤੈਨੂੰ ਐਂ ਤੀ ਵੀ ਉਹ ਲਾਈ ਲੱਗਣੀ, ਉਹ ਲੱਗ ਗਈ ਤੀ, ਲੰਮਾ ਕਰ ਲੱਗ ਗਈ ਤੀ ਉਹ ਤਾਂ।
ਮੈਂ ਤੁਸੀਂ ਐ ਮੈਂ ਬੁੜੀ ਨੂੰ ਘਰੋਂ ਕੱਢ ਦੂੰਗੀ।
ਕੱਢ ਦਾਂਗੇ ਫਿਰ, ਹਾਂ, ਜੇ ਤੂੰ ਉਂਗਲਾਂ ਲਾਉਣੀ। ਹੈਂ, ਚੱਲ ਨਿਕਲ ਬਾਹਰ, ਚੱਲ।
ਇਹ ਕੀ ਗੱਲ ਹੋਈ? ਚੱਲ, ਚੱਲ। ਹੁਣ ਮੈਂ ਆਪਦੇ ਭਰਾਵਾਂ ਨੂੰ ਲੈ ਕੇ ਆਉਂਗੀ। ਤੁਸੀਂ ਮੈਨੂੰ ਬਾਹਰ ਘਰੋਂ ਕੱਢ ਕੇ ਤੁਸੀਂ ਸੁਖਤਾਂ ਨੇ ਬਾਹਾਂ ਉਹ ਕਰ ਦਿੰਗਾ। ਤੁਸੀਂ ਤਾਂ ਬਾਹਲੀਆਂ ਮਹਿੰਗੀਆਂ ਪਾਉਂਗੀਆਂ। ਜ਼ਮੀਨ ਤਾਂ ਮੇਰੇ ਨਾਂ ਹੀ ਹੈ ਨਾ। ਦੇਖੋ, ਤੁਹਾਨੂੰ ਪਤਾ ਲੱਗਦਾ ਤੁਹਾਨੂੰ।